ਸੋ ਹੁਣ ਹੈ ਨਾ ਸਾਡੇ ਇੱਥੇ ਬਾਈ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਬਾਈ।
ਬਾਈ ਸਤਿ ਸ਼੍ਰੀ ਅਕਾਲ।
ਕੀ ਨਾਮ ਹੈ?
ਬਿਹਾਰਾ ਸਿੰਘ ਜੀ।
ਅੱਛਾ ਬਾਈ, ਕੀ ਕੰਮ ਕਰਦੇ ਹੋ?
ਕੰਮ ਵੀਰ ਜੀ ਆਹੀ ਮਿਹਨਤ ਕਰਦੇ ਆਂਗੇ, ਇਹ ਵੀ ਮਸਾਂ ਅਗਲਾ ਕਿਚ ਕਿਚ ਕਰਕੇ ਦਿੰਦਾ ਗਾ, ਕਹਿ ਦਿੰਦੇ ਨੇ ਯਾਦ ਇਹ ਵੀ ਹੈਂ, ਤੇ ਬਸ ਹੋਰ ਕੰਮ ਧੰਦਾ ਆਪਣਾ ਕਰੀ ਜਾਂਦੇ ਹਾਂ, ਪੇਟ ਪਾਲੀ ਜਾਂਦੇ ਹਾਂ, ਹੈ ਨਾ। ਚਲੋ ਨਜ਼ਾਰੇ ਹੀ ਲੈ ਜਾਂਦੇ ਹਾਂ, ਬਾਕੀ ਮਿਹਨਤ ਤਾਂ ਕਰਨੀ ਹੀ ਪੈਣੀ ਆਪਾਂ ਨੂੰ, ਹਾਂ। ਇਸ ਕਰਦੇ ਵੀਰ ਮਾੜਾ ਜਿਹਾ ਐਂ ਵੀ ਮੰਦੀ ਹਾਲਾਤ ਹੁੰਦੇ ਨੇ ਗਰੀਬ ਦੇ, ਹੋਰ ਕਿਹੜਾ ਕੋਈ ਤਕੜੇ ਹੁੰਦੇ ਨੇ।
ਅੱਛਾ ਬਾਈ।
ਮਾ ਖਾਦੇ ਪੀਤੇ ਬਿਨਾਂ ਵੀਰ ਸਾਲਾ ਕੁਛ ਉੱਠਿਆ ਨਹੀਂ ਜਾਂਦਾ, ਅੱਜ ਕੱਲ੍ਹ ਮਿਲਦਾ ਨਹੀਂ। ਹੂੰ ਮਹਿੰਗਾਈ ਵੀ ਜ਼ਿਆਦਾ ਵੀਰ। ਫੇਰ ਕੰਮ ਕਰਦੇ ਆ ਵੀਰੇ ਸੌ ਦੋ ਸੌ ਖਾ ਕੇ ਕੁੜੀ ਚੌਦਾ, ਫੇਰ ਕੰਮ ਕਰਦੇ ਆ ਵਿੱਚੋਂ ਹਜ਼ਾਰ ਦੋ ਸੌ ਚਾਰ ਸੌ ਘਰੇ ਦਿੰਦੇ ਵੀਰ ਮਸਾਂ ਖਿੱਚ ਖੱਚ ਕੇ, ਹੈ ਨਾ।
ਹੂੰ
ਅਤੇ ਬੱਚੇ ਪੜ੍ਹੀ ਪਲੀ ਜਾਂਦੇ ਨੇ ਵੀਰ, ਅੱਜ ਕੱਲ੍ਹ ਦੇ ਕਰ ਕੰਮ ਵੀ ਨਹੀਂ ਕਰ ਸਕਦੇ।
ਹੂੰ
ਅਤੇ ਚੱਲ ਜਿੰਨੇ ਜੇ ਗਰੀਬ ਆ ਕਰੀ ਜਾਂਦੇ ਜਿੰਨਾ ਕੁ ਬਣਦਾ ਕਰਦਾ, ਹੈ ਨਾ, ਬੱਚਿਆਂ ਨੂੰ ਪੜ੍ਹਾਈ ਜਾਂਦੇ ਹਾਂ। ਕਹਿੰਦੇ ਵੀ ਆਪਣੀ ਤਾਂ ਸਾਡੀ ਤਾਂ ਜ਼ਿੰਦਗੀ ਲੰਘ ਗਈ ਵੀਰ, ਸੋਥੋਂ ਨਹੀਂ ਕੰਮ ਹੋਣਾ ਹੁਣ। ਕੋਈ ਆਪਣਾ ਨੌਕਰੀ ਦਾ ਦੇਖ ਲਓ, ਕੋਈ ਹੋਰ ਕੰਮ ਦੇਖ ਲਓ, ਹੈ ਨਾ।
ਹੂੰ
ਅਤੇ ਬਾਈ ਤੈਨੂੰ ਪਤਾ ਆ ਸਾਲੇ ਮੰਦੀ ਟਾਈਮ ਨੇ ਗਰੀਬਾਂ ਦੇ।
ਅੱਛਾ ਬਾਈ, ਕਿਵੇਂ ਸੋਚਦਾ ਵੀ ਬੱਚੇ ਨੂੰ ਪੜ੍ਹਾ ਤਾਂ ਰਹੇ ਹਾਂ, ਹੈ ਨਾ, ਤੇ ਸੋਚਦਾ ਵੀ ਉਹ
ਹਾਂ ਵੀਰ ਸੋਚਦਾ ਜੇ ਕਿਤੇ ਹਾਂ ਨੌਕਰੀ ਮਿਲ ਜੇ ਵੀਰ ਉਹਨਾਂ ਨੂੰ ਬਹੁਤ ਚੰਗੀ ਗੱਲ ਆ, ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰ ਨੂੰ, ਹੈ ਨਾ। ਅਤੇ ਵੀ ਚੱਲ ਆਪਣਾ ਨੌਕਰੀਆਂ 'ਤੇ ਕੰਮ 'ਤੇ ਲੱਗ ਜਾਣ। ਗੁੜੀਆ ਛੱਡੀ ਹੋਈ ਆ ਵੀ ਸੰਗਰੂਰ, ਅਤੇ ਉੱਥੇ ਆਪਣਾ ਪੁਲਿਸ ਦਾ ਕੋਰਸ ਕਰ ਰਹੀ ਆ। ਵੀ ਚੱਲ ਜੇ ਬੱਚੀ ਨੂੰ ਕੰਮ ਮਿਲ ਜੇ ਆਪਦਾ ਮਿਹਨਤ ਕਰਕੇ।
ਬਾਈ ਇੱਕ ਚੀਜ਼ ਪੁੱਛਦਾ, ਤੁਸੀਂ ਕਿਹਾ ਕੁੜੀ ਪੁਲਿਸ ਦਾ ਕੋਰਸ ਕਰ ਰਹੀ ਹੈ, ਕੁੜੀ ਦੇ ਦਿਮਾਗ 'ਚ ਆਉਂਦਾ ਤਾਂ ਹੋਣਾ ਵੀ ਬਾਪੂ ਯਾਰ ਇੰਨੀ ਮਿਹਨਤ ਕਰੀ ਜਾ ਰਿਹਾ ਹੈ, ਹੈ ਨਾ, ਮਜ਼ਦੂਰੀ ਕਰ ਰਿਹਾ, ਤੇ ਬਾਪੂ ਦੀ ਮਿਹਨਤ ਦਾ ਮੁੱਲ ਤਾਂ ਪਾਉਣਾ ਪੈਣਾ ਨਾ।
ਹਾਂ ਹਾਂਜੀ ਹਾਂ, ਚੰਗੀ ਗੱਲ ਆ, ਪਰਮਾਤਮਾ ਬਾਂਹ ਫੜ ਲਏ ਆਪਣੇ ਬੱਚਿਆਂ ਦੀ, ਵਧੀਆ ਟਾਈਮ ਲੰਘ ਜੇ। ਨਹੀਂ ਅੱਜ ਕੱਲ੍ਹ ਦੇ ਬੱਚਿਆਂ ਤੋਂ ਵੀਰ ਕੰਮ ਨਹੀਂ ਹੁੰਦੇ, ਬਸ ਆਹੀ ਹਾਲਾਤ ਆ ਗਾ ਵੀਰ। ਕਈ ਵਾਰੀ ਸਾਲੀ ਕਣਕ ਮੁੱਕ ਗਈ, ਕਈ ਵਾਰੀ ਸਾਲਾ ਕਦੇ ਕੁਛ ਹੋ ਗਿਆ ਵੀਰ।
ਧੀ ਨਾਲ ਕਿੰਨਾ ਧੀ ਨਾਲ ਕਿੰਨਾ ਪਿਆਰ ਹੈ?
ਧੀ ਦਾ ਬਹੁਤ ਪਿਆਰ ਦੋਵੇਂ ਬੱਚਿਆਂ ਦਾ ਵੀਰ।
ਹੂੰ
ਹਾਂ, ਜੇ ਬੱਚਾ ਲੇਟ ਹੋ ਜਾਂਦਾ ਮੁੰਡਾ, ਮਾਂ ਉਹਦੀ ਰੋਣ ਲੱਗ ਜਾਂਦੀ ਆ, ਦਿਲ ਘਟਦਾ ਬੱਚਿਆਂ ਕਿੱਥੇ ਚੱਲਿਆ ਜਾਂਦਾ ਮਾਤਾ ਤੋਂ। ਹੂੰ ਮਸਾਂ ਚੱਕ ਕੇ ਮੰਜੇ ਕਣੀ ਲਿਆਈ ਦੀ ਹੈ ਵੀ ਤੂੰ ਆ ਜਾ। ਉਹ ਰੋਂਦੀ ਆ ਵੀ ਇਕੱਲੇ ਇਕੱਲੇ ਬੱਚਿਓ ਤੁਸੀਂ ਹਨੇਰਿਆਂ 'ਚ ਨਾ ਫਿਰੋ, ਕੋਈ ਯਾਰੀਆਂ ਦੋਸਤੀਆਂ ਨੇ, ਚੱਲ ਆਪਣਾ ਬਹਿ ਬਹਿ ਜਾਓ, ਖਾਓ ਪੀਓ ਕੁਛ ਨਾ ਕੁਛ ਨਾ ਵੀ ਆਪਣਾ ਟਾਈਮ ਨਾਲ ਘਰੇ ਬਾਓ।
ਯਾਰੀਆਂ ਦੋਸਤੀਆਂ ਤੁਸੀਂ ਵੀ ਦੇਖੀਆਂ?
ਹਾਂਜੀ ਹਾਂ, ਬੜਾ ਚਾਰੀਆਂ ਮੱਝਾਂ ਜ਼ਿਮੀਂਦਾਰਾਂ ਨੇ ਬੜੇ ਕੱਖ ਪਾਏ ਵੀਰ, ਮਸਾਂ ਲਿਕੜਿਆਂਗੇ ਨਹੀਂ ਉੱਥੋਂ ਵੀ ਮੁਸ਼ਕਲ ਆ ਲਿਕੜਨਾ ਗਰੀਬ ਬੰਦੇ ਦਾ।
ਯਾਰੀ ਦੋਸਤੀਆਂ ਕੀ ਸਿਖਾ ਦਿੰਦੀਆਂ ਬਾਈ?
ਯਾਰੀ ਦੋਸਤੀਆਂ ਬੜਾ ਪਿਆਰ ਹੁੰਦਾ ਵੀ ਇੱਕ ਦੂਜੇ ਨੂੰ ਜੇ ਕੋਈ ਛੇੜਦਾ ਸੀਗਾ ਚਲੋ ਕਰ ਵੀ ਦਿੰਦੇ ਤੇ ਆਪਣੇ ਵੀ ਲੱਗਦੇ ਤੇ, ਪਰ ਕਿਸੇ ਨੂੰ ਧੋਖਾ ਨਹੀਂ ਦਿੱਤਾ।
ਸੋ ਹੁਣ ਹੈ ਨਾ ਗੱਲਬਾਤ ਕਰਾਉਂਦੇ ਹਾਂ ਸਾਡੇ ਨਾਲ ਭਾਜੀ ਮੌਜੂਦ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਹੈ?
ਵਧੀਆ ਵੀਰ ਜੀ।
ਅੱਛਾ ਬਾਈ, ਤੁਸੀਂ ਦੱਸਦੇ ਸੀਗੇ ਵੀ Bittu Dugal ਦਾ ਪਿੰਡ ਹੈ ਇਹ, ਹੈ ਨਾ, ਕਬੱਡੀ ਖਿਡਾਰੀ ਦਾ, ਉਹਨਾਂ ਬਾਰੇ ਤੁਸੀਂ ਤੁਸੀਂ ਥੋੜ੍ਹਾ ਦੱਸ ਸਕੋਗੇ ਸਾਨੂੰ?
ਹਾਂਜੀ ਹਾਂਜੀ ਵੀਰ।
ਉਹਨਾਂ ਬਾਰੇ ਜਿੰਨਾ ਅਸੀਂ ਬੋਲ ਸਕੀਏ ਬਹੁਤ ਘੱਟ ਹੈ, ਕਿਉਂਕਿ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਉੱਚੇ ਲੈਵਲ 'ਤੇ ਲੈ ਕੇ ਗਏ ਨੇ, ਕਿਉਂਕਿ ਪਿੰਡ ਤਾਂ ਹੋਰ ਵੀ ਬਹੁਤ ਹੋਏ ਨੇ ਵੀ Dugal ਪਿੰਡ ਦਾ ਆਲ ਵਰਲਡ ਦੇ ਵਿੱਚ ਨਾਂ ਚਮਕਾਉਣ ਦੇ Bittu Dugal ਦਾ ਹੱਥ ਹੈ ਜੀ।
ਹੂੰ ਹੂੰ ਹੂੰ
ਬਹੁਤ ਜ਼ਿਆਦਾ ਉਹਨੇ Dugal ਨੂੰ ਉੱਚੀ ਨਾਂ ਦੇ ਕੇ ਗਏ ਨੇ Dugal ਦਾ।
ਹੂੰ
ਜਦੋਂ ਬੱਤੀ ਤੇਤੀ ਕਿਲੋ ਖੇਡਦੇ ਸੀ ਉਹ ਉਹ ਮਤਲਬ ਕਿ ਜਾਂ ਇੱਕ ਟਰੈਕਟਰ ਟਰਾਲੀਆਂ 'ਤੇ ਚੜ੍ਹ ਕੇ ਜਾਂ ਦੂਰ ਕਿਤੇ ਜਾਣਾ ਹੁੰਦਾ ਖੇਡਣ ਉਹਨਾਂ ਨੇ, ਜਾਂ ਫਿਰ ਪੰਜ ਸੱਤ ਸਾਥੀ ਲੈ ਕੇ, ਜਿਵੇਂ ਕਾਲਾ Dugal ਹੋ ਗਿਆ ਜੀ, ਚੈਨਾ Dugal ਹੋ ਗਿਆ, ਜਿਵੇਂ ਮਤਲਬ ਕਿ ਬਿੱਟੂ ਹੋ ਗਿਆ, ਸਰੋਵਰ ਹੋ ਗਿਆ, ਇਹਨਾਂ ਆਪਦੀ ਚਾਰ ਪੰਜ ਜਣੇ ਲੈ ਕੇ ਜੀ ਕਬੱਡੀ ਖੇਡਣ ਜਾਂਦੇ ਸੀ ਉਹ।
ਹੂੰ ਹੂੰ
ਜਗ੍ਹਾ ਟਰੈਕਟਰ ਟਰਾਲੀਆਂ 'ਤੇ ਚੜ੍ਹ ਕੇ ਵਗ ਜਾਂਦੇ ਤੇ। ਇੱਕ ਵਾਰੀ ਉਹਨਾਂ ਨੇ ਪੰਦਰਾਂ ਸੌ ਰੁਪਏ ਦੀ ਆਪਣੀ ਪੈਂਥਰ ਨਹੀਂ ਹੁੰਦੀ ਪੈਂਥਰ, ਜਿਹਨੂੰ ਆਪਾਂ ਮਤਲਬ ਕਿ ਸਕੂਟਰੀ ਕਹਿੰਦੇ ਉਹਨੂੰ, ਪੈਂਡਲਾਂ ਵਾਲੀ ਹੁੰਦੀ ਸੀ ਉਹ, ਪੰਦਰਾਂ ਸੌ ਰੁਪਏ ਦੀ ਉਹਨਾਂ ਨੇ ਉਹ ਲਿੱਤੀ ਸੀ।
ਹੂੰ
ਉਸ ਵੇਲੇ ਉਹ ਪਟਿਆਲੇ ਤੋਂ ਅੱਗੇ ਖੇਡਣ ਗਏ ਸੀ ਉਹ, ਅਤੇ ਰਸਤੇ ਵਿੱਚ ਉਹ ਅਚਾਨਕ ਖਰਾਬ ਹੋ ਗਈ, ਉਹ ਚੱਲੀ ਨਹੀਂ ਹੈਗੀ।
ਹੂੰ ਹੂੰ
ਉਹਨੂੰ ਧੱਕਾ ਲਾਇਆ ਕਰਨ, ਬਹੁਤ ਦੂਰ ਤੱਕ ਧੱਕਾ ਲਾਉਂਦੇ, ਫੇਰ ਪਿੱਛੇ ਲੈ ਜਾ ਕਰਨ, ਸਟਾਰਟ ਨਹੀਂ ਹੁੰਦੀ ਸੀ ਉਹ।
ਹੂੰ ਹੂੰ
ਉਹਨਾਂ ਨੇ ਅੱਕ ਕੇ ਉਹ ਸਕੂਟਰੀ ਵੀ ਉੱਥੇ ਸੁੱਟ ਦਿੱਤੀ ਅਤੇ ਉਹ ਫਿਰ ਕਿਸੇ ਚੜ੍ਹ ਕੇ ਆਏ ਤੇ ਕਿਸੇ ਚੀਜ਼ 'ਤੇ।
ਹੂੰ
ਵੀ ਬਹੁਤ ਮਿਹਨਤ ਕਰਕੇ ਉਹ ਥੋੜ੍ਹੇ ਸਮੇਂ ਦੇ ਵਿੱਚ Dugal ਦਾ ਨਾਮ ਬਹੁਤ ਉੱਚਾ ਕਰ ਗਏ ਸੀ।
ਹੂੰ ਅੱਛਾ, ਇੱਕ ਚੀਜ਼ ਪੁੱਛਦਾ, ਜਦੋਂ ਉਹ ਖਿਡਾਰੀ ਹੈ ਨਾ ਮੈਦਾਨ 'ਚ ਆਉਂਦਾ ਹੋਏਗਾ, ਇਕੱਲੇ ਇਕੱਲੇ ਖਿਡਾਰੀ ਨੂੰ ਐਂ ਤਾਂ ਵਿਪਤਾ ਤਾਂ ਪੈਂਦੀ ਹੋਏਗੀ ਵੀ ਯਾਰ ਕਿੱਥੇ ਆ ਗਿਆ Bittu Dugal ਯਾਰ, ਵੀ ਔਖਾ ਤਾਂ ਹੁੰਦਾ ਹੋਏਗਾ।
ਬਹੁਤ ਜ਼ਿਆਦਾ। ਕਈ ਤਾਂ ਵੀ ਜਿੱਥੇ ਮਤਲਬ ਕਿ ਮੈਚ ਹੁੰਦਾ ਸੀ, ਪਹਿਲਾਂ ਪੁੱਛਦੇ ਵੀ Dugal ਵਾਲਾ ਬਿੱਟੂ ਤਾਂ ਨਹੀਂ ਆਇਆ।
ਹੂੰ ਹੂੰ
ਕਈ ਕਹਿੰਦੇ ਹੁੰਦੇ ਤੇ ਵੀ ਜੇ ਉਹ ਆਇਆ ਵੀ ਅਸੀਂ ਖੇਡਦੇ ਨਹੀਂ ਹੈਗੇ। ਇੰਨਾ ਪ੍ਰਭਾਵ ਸੀ ਉਹਦਾ, ਕਿਉਂਕਿ ਜੱਫੀ ਟੱਚ ਹੋਣ ਸਾਰ ਹੀ ਜੱਫਾ ਲਾ ਦਿੰਦਾ ਸੀ ਉਹ, ਮਾੜਾ ਟੱਚ ਹੋਣ ਸਾਰ ਹੀ।
ਹੂੰ
ਵੀ ਬਹੁਤ ਜ਼ਿਆਦਾ ਤਕਨੀਕ ਤੀ ਉਹਨੂੰ ਫੜਨ ਦੀ, ਜਾਂ ਕੈਂਚੀ ਲਾ ਲਈ, ਕੈਂਚੀ 'ਚ ਕੋਈ ਵੀ ਨਿਕਲ ਸਕਦਾ ਸੀ ਉਹਦਾ, ਹੱਥ ਸਾਢਵੀਂ ਕੈਂਚੀ ਲਾਉਂਦੇ ਸੀ ਉਹ।
ਹੂੰ
ਵੀ ਬਹੁਤ ਵਧੀਆ ਖੇਡਦੇ ਸੀ, ਖੇਡ ਨੂੰ ਬਹੁਤ ਦੂਰ ਤੱਕ ਚਮਕਾ ਗਈ ਕਬੱਡੀ ਨੂੰ।
ਚੰਗਾ। ਅੱਛਾ, ਇੱਥੇ ਸਾਡੇ ਨਾਲ ਹੈ ਨਾ ਵੀ ਬਾਈ ਵੀ ਮੌਜੂਦ। ਕੀ ਹਾਲ ਹੈ ਵੀਰੇ?
ਵਧੀਆ ਵੀਰੇ।
ਅੱਛਾ, ਕਬੱਡੀ ਖੇਡਦਾ ਬਾਈ?
ਹਾਂਜੀ।
ਇੰਨੀ ਛੋਟੀ ਉਮਰ 'ਚ ਕਬੱਡੀ 'ਚ ਪੈ ਗਿਆ?
ਬਸ ਉਹੀ ਹੈ ਜੀ, ਚਾਅ ਹੈ ਜੀ।
ਚਾਅ ਆ।
ਹਾਂ, ਪੂਰੀ ਕਬੱਡੀ ਖੇਡਣੀ ਜੀ ਸਾਰੀ।
ਹੂੰ ਅੱਛਾ, ਜਦੋਂ ਬਾਈ ਆਣਾ ਨੂੰ ਦੇਖਦਾ, ਬਿੱਟੂ ਬਾਈ ਆਣਾ ਨੂੰ ਦੇਖਦਾ ਹੈ ਨਾ, ਤੇ ਕੀ ਸੋਚਦਾ, ਦਿਮਾਗ 'ਚ ਕੀ ਆਉਂਦਾ ਵੀ ਹਾਂ ਯਾਰ ਮੈਂ ਵੀ ਕਬੱਡੀ ਦਾ ਨਾਂ ਰੋਸ਼ਨ ਕਰਨਾ?
ਹਾਂ ਜੀ, ਮੈਂ ਵੀ ਉੱਤੇ ਜਾ ਕੇ ਖੇਡਣਾ ਜੀ।
ਹੂੰ ਉੱਥੇ ਤੱਕ ਖੇਡਣਾ।
ਹਾਂ ਜੀ, ਪਿੰਡ ਦਾ ਨਾਮ ਉਹ ਕਰਨਾ ਰੌਸ਼ਨ।
ਹੂੰ ਬੇਬੇ ਬਾਪੂ ਦਾ ਨਹੀਂ ਕਰਨਾ?
ਕਰਨਾ ਜੀ ਉਹਨਾਂ ਦਾ ਵੀ।
ਹੂੰ ਕੀ ਸੋਚਦਾ ਬੇਬੇ ਬਾਪੂ ਲਈ?
ਬਾਈ ਇਹਨਾਂ ਦਾ ਨਾਮ ਵੀ ਰੌਸ਼ਨ ਕਰਨਾ ਅਤੇ ਪਿੰਡ ਦਾ ਵੀ।
ਹੂੰ ਕੋਈ ਇੱਕ ਗੱਲ ਸੋਚੀ ਵੀ ਹਾਂ ਯਾਰ ਉਹ ਬੇਬੇ ਨੂੰ ਉਹ ਐਸ਼ ਕਰਾਉਣੀ ਆ, ਬਾਪੂ ਨੂੰ ਜਾਂ ਫਿਰ ਉਹ ਐਸ਼ ਕਰਾਉਣੀ ਆ?
ਹਾਂ ਜੀ।
ਹੂੰ
ਬਸ ਗੱਡੀਆਂ 'ਚ ਘੁਮਾਉਣਾ ਜੀ।
ਗੱਡੀਆਂ 'ਚ ਘੁਮਾਉਣਾ।
ਹਾਂ ਜੀ।
ਅੱਜ ਕੱਲ੍ਹ ਜਦੋਂ ਕਿਸੇ ਦੇ ਕੋਲ ਆਈਫੋਨ ਦੇਖਦਾ, ਸੋਚਦਾ ਵੀ ਹਾਂ ਮੇਰੇ ਕੋਲ ਹੈ ਨਹੀਂ ਪਰ ਮੈਂ ਲਊਂਗਾ ਜ਼ਰੂਰ?
ਹਾਂ ਜੀ। ਨਾ ਜੀ, ਬਸ ਕਬੱਡੀ ਹੀ ਖੇਡਣੀ ਹੈ ਜੀ ਸਾਰੀ ਉਮਰ।
ਹੂੰ ਕਬੱਡੀ।
ਹਾਂ ਜੀ।
ਅੱਛਾ, ਪਿੱਛੇ ਬਾਈ ਹਣੀ ਬੈਠੇ ਨੇ ਹਨਾ, ਉਹਨਾਂ ਨਾਲ ਵੀ ਗੱਲਬਾਤ ਕਰਾਉਂਦੇ ਹਾਂ। ਕੀ ਹਾਲ ਚਾਲ ਹੈ ਵੀਰੇ?
ਵਧੀਆ ਵੀਰੇ।
ਕੀ ਕਰਦੇ ਹੋ?
ਮੇਰਾ ਨਾ ਕੈਫੇ ਇੱਥੇ ਪਿੰਡ 'ਚ ਹੀ, ਸਟੱਡੀ ਵੀ ਕਰੀ ਜਾਂਦੇ ਨਾਲ, ਬਸ ਚੱਲੀ ਜਾਂਦਾ।
ਹੂੰ ਹੂੰ ਚੱਲੀ ਜਾਂਦਾ। ਸੋਚਿਆ ਨਹੀਂ ਵੀ ਆ, ਆਪਣਾ ਬਿਜ਼ਨਸ ਪਿੰਡ 'ਚ ਕਰਿਆ ਆ, ਤੇ ਕਦੇ ਸੋਚਿਆ ਵੀ ਉਹ ਬਿਜ਼ਨਸ ਨੂੰ ਕਿਵੇਂ ਉੱਪਰ ਲੈ ਕੇ ਜਾਣਾ?
ਨਹੀਂ, ਉੱਪਰ ਸੋਚਿਆ ਵੀਰੇ, ਪਰ ਕੀ ਕਹਿੰਦੇ ਨੇ, ਕਬੀਲਦਾਰੀਆਂ ਐਸੀਆਂ ਪੈ ਜਾਂਦੀਆਂ ਨੇ ਵੀ ਦਿੱਕਤਾਂ ਆ ਜਾਂਦੀਆਂ ਨੇ। ਕਬੀਲਦਾਰੀਆਂ ਆਪਣੀ ਲੱਤ ਅੜਾਣੀ ਹੁੰਦੀ ਆ, ਉਹ ਕਰਕੇ ਪਿੱਛੇ ਫਿਰ ਵਾਪਸ ਹੋ ਜਾਂਦੇ ਹਾਂ।
ਹੂੰ।
ਬਸ ਇਸ ਕਰਕੇ ਬਸ ਜਿੱਥੇ ਖੜ੍ਹੇ ਹਾਂ ਉੱਥੇ ਹੀ ਰਹਿ ਜਾਂਦੇ ਹਾਂ ਬਸ।
ਤੁਸੀਂ ਨਹੀਂ ਸੋਚਿਆ ਵੀ ਹਾਂ ਯਾਰ, ਮੈਂ ਇੱਥੇ ਕੈਫੇ ਕਰ ਰਿਹਾ, ਮੈਂ ਬਾਹਰ ਜਾ ਕੇ ਯਾਰ ਚਾਰ ਨੌਕਰੀ ਕਰ ਲਾਂ, ਮੈਨੂੰ ਵੀ ਚਾਰ ਵਧੀਆ ਪੈਸੇ ਮਿਲ ਜਾਣਗੇ?
ਨਹੀਂ ਵੀਰੇ, ਸੁਪਨੇ ਦਾ ਮਤਲਬ ਦੇਖਿਆ ਕੁਛ ਹੋਰ ਤੀ, ਹੋ ਕੁਛ ਹੋਰ ਰਿਹਾ। ਇਹ ਲਾਈਨ 'ਚ ਤਾਂ ਵੈਸੇ ਪੈਣਾ ਵੀ ਨਹੀਂ ਸੀ ਚਾਹੀਦਾ ਸੀ। ਬਸ ਇੱਦਾਂ ਵੀ ਇੱਕ ਮਜਬੂਰੀਆਂ ਹੁੰਦੀਆਂ ਨੇ ਬਈ, ਬੰਦੇ ਨੂੰ ਲੱਤੋਂ ਫੜ ਕੇ ਨਾ ਥੱਲੇ ਮਾਰਦੀਆਂ ਨੇ ਬਸ। ਬਸ ਫਿਰ ਉਹ ਮਜਬੂਰੀਆਂ ਨੇ ਜਿਹੜੀਆਂ, ਉਹ ਆਪਣੀ ਗੱਲ ਮਨਾ ਕੇ ਹੀ ਆਪਦੇ ਤੌਰ ਤਰੀਕੇ ਨਾਲ ਹੀ ਚਲਾ ਲੈਂਦੇ ਨੇ ਬਸ। ਮਤਲਬ
ਤੇ ਬਈ ਇੱਕ ਚੀਜ਼, ਜਦੋਂ ਇਹ ਮਜਬੂਰੀਆਂ ਆਉਂਦੀਆਂ ਤਾਂ ਨੇ, ਉਹ ਚੀਜ਼ਾਂ ਨੂੰ ਕਿਵੇਂ ਦੇ ਡੀਲ ਕਿਵੇਂ ਕਰਦੇ ਹੋ ਉਹਨਾਂ ਨਾਲ?
ਡੀਲਿੰਗ ਤਾਂ ਵੀਰੇ ਔਖੀ ਹੁੰਦੀ ਆ ਵੈਸੇ ਤਾਂ। ਬਸ ਇੱਦਾਂ ਹੁੰਦਾ ਵੀ ਆਪਾਂ ਹੱਥ ਪੈਰ ਤਾਂ ਮਾਰਦੇ ਹਾਂ ਵੀ ਨਿਕਲ ਜਾਈਏ ਇੱਥੋਂ, ਨਿਕਲ ਜਾਈਏ, ਫਿਰ ਫਿਰ ਸੋਚਦੇ ਹਾਂ ਵੀ ਨਾ, ਚੱਲਣੀ ਪਊ ਐਵੇਂ। ਉਹ ਕਹਿੰਦੇ ਨੇ ਉਹਦੇ ਲੂੰਬੜੀ ਅੰਗੂਰਾਂ ਨੂੰ ਤੋੜਨ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਤੋਂ ਟੁੱਟਦੇ ਨਹੀਂ ਹੈਗੇ ਉਹ, ਪਰ ਅੰਤ 'ਚ ਉਹ ਕਹਿ ਦਿੰਦੇ ਵੀ ਅੰਗੂਰ ਖੱਟੇ ਹੀ ਹੋਣੇ। ਬਸ ਇੱਦਾਂ ਹੀ ਆ, ਚੱਲੀ ਜਾਂਦੀ ਆ ਬਸ ਬਾਈ।
ਕੀ ਹਾਲ ਚਾਲ ਹੈ?
ਵਧੀਆ ਵੀਰੇ, ਵਧੀਆ।
ਕੀ ਕਰਦੇ ਹੋ ਬਾਈ?
ਸਟੱਡੀ ਕਰਦਾ।
ਸਟੱਡੀ ਕਿਹੜੀ ਕਲਾਸ 'ਚ ਕਰਦੇ ਹੋ ਕਿ ਕਾਲਜ 'ਚ?
ਕਾਲਜ 'ਚ ਕਰਦਾ।
ਕਾਲਜ 'ਚ ਕਰਦੇ ਹੋ। ਅੱਛਾ, ਕਾਲਜ ਦੇ ਮੁੰਡੇ ਯਾਰ ਕਹਿੰਦੇ ਵੀ ਆ ਜਦੋਂ ਕਾਲਜ ਨਵਾਂ ਨਵਾਂ ਜਾਂਦੇ ਆ ਨਾ, ਤੇ ਨਵੀਂ ਨਵੀਂ ਕਾਲਜ ਦੀ ਹਵਾ ਲੱਗਦੀ ਜ਼ਰੂਰ ਹੈ।
ਹਾਂ ਬਈ, ਲੱਗਦੀ ਜ਼ਰੂਰ ਆ, ਲੱਗਦੀ ਆ।
ਹੈਂ, ਕਿੱਦਾਂ ਦੀ ਹਵਾ ਲੱਗੀ ਸੀਗੀ?
ਹਵਾ ਲੱਗਦੀ ਆ ਬਈ, ਬਸ ਐਵੇਂ ਵੀ ਟੌਰ ਸ਼ੌਰ ਕੱਢ ਕੇ ਜਾਣਾ ਅਤੇ ਮੌਜ ਮਸਤੀ ਕਰਨੀ ਯਾਰਾਂ ਦੋਸਤਾਂ ਨਾਲ ਉੱਥੇ।
ਹਾਂ।
ਪੜ੍ਹਾਈ ਤੋਂ ਥੋੜ੍ਹਾ ਮਨ ਉੱਕ ਜਾਂਦਾ ਹੈਗਾ ਅਤੇ ਪੜ੍ਹਨਾ ਇਹ ਕਲਾਸਾਂ ਬੰਕ ਕਰਨੀਆਂ, ਬਸ ਤੁਹਾਨੂੰ ਪਤਾ ਹੀ ਆ, ਐਵੇਂ ਮ- ਹਵਾ ਲੱਗੇ ਜਾਂਦੀ ਆ ਥੋੜ੍ਹੀ ਬਹੁਤ।
ਹੂੰ। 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 ਕਿਹੜਾ ਕਾਲਜ ਹੈ ਬਾਈ?
ਭਾਈ ਗੁਰਦਾਸ।
ਕਿਆ- ਕਿੱਥੇ?
ਇਹ ਸੰਗਰੂਰ ਤੇ, ਸੰਗਰੂਰ 'ਚ ਹੈਗਾ ਘਾਬਦਾ, ਭਵਾਨੀਗੜ੍ਹ ਰੋਡ 'ਤੇ ਘਾਬਦਾ ਪਿੰਡ ਤੇ।
ਅੱਛਾ ਬਾਈ, ਜਦੋਂ ਕਾਲਜ ਜਾਂਦੇ ਹੋ ਹਨਾ, ਸ਼ਕੀਨੀ ਲਾ ਕੇ ਪੂਰੀ ਕਾਲਜ ਦੇ ਅੰਦਰ ਵੜਦੇ ਤਾਂ ਹੈਗੇ ਹੋ, ਹੈਂ, ਸ਼ਕੀਨੀ ਲਾਉਂਦੇ ਕਿਹਦੇ ਲਈ ਹੋ, ਇਹ ਦੱਸੋ?
ਸ਼ਕੀਨੀ ਬਾਈ ਤੁਹਾਨੂੰ ਪਤਾ ਹੀ ਆ।
ਹਾਂ।
ਵੈਸੇ ਪਹਿਲਾਂ ਪਹਿਲਾਂ ਤਾਂ ਬਾਹਲੀ ਜ਼ਿਆਦਾ ਲਾਈ ਆ, ਹੁਣ ਨਹੀਂ ਇੰਨਾ ਉਹ ਕਰਦੇ ਹੈਗੇ, ਕਿਉਂਕਿ ਹੁਣ ਥੋੜ੍ਹਾ ਚਲੋ ਨੌਲੇਜ ਆ ਗਈ ਆ ਉਹਦਾ ਨਾ, ਅਤੇ ਪਤਾ ਲੱਗਣ ਲੱਗ ਗਿਆ।
ਹੂੰ।
ਪਹਿਲਾਂ ਲਾਉਂਦੇ ਰਹੇ ਆ ਸ਼ੌਕੀਨੀ ਵਧੀਆ।
ਕੀ ਪਤਾ ਲੱਗਣ ਲੱਗਿਆ ਬਾਈ?
ਵੀ ਕੁਛ ਨਹੀਂ ਰੱਖਿਆ ਹੈਗਾ ਮਨ 'ਚ।
ਕਬੀਲਦਾਰੀ ਦਾ ਪਤਾ ਲੱਗਿਆ।
ਕਬੀਲਦਾਰੀ ਦਾ ਪਤਾ ਲੱਗਿਆ ਕਰੋ, ਇਹ ਜ਼ਿੰਮੇਵਾਰੀ ਪੈ ਜਾਂਦੀ ਹੈ ਨਾ ਘਰੋਂ ਬਾਹਰ, ਥੋੜ੍ਹਾ ਜਿਹਾ ਘਰ ਬਾਰ ਦੇਖਣ ਲੱਗ ਜਾਂਦਾ, ਫਿਰ ਤੁਹਾਨੂੰ ਪਤਾ ਹੀ ਆ।
ਹੂੰ। ਅੱਛਾ ਅੱਛਾ ਬਾਈ, ਨਾਲ ਦਿਆਂ ਨੂੰ ਦੇਖਦੇ ਹੋ ਵੀ ਹਾਂ ਨਾਲ ਦੇ ਨਾਲ ਦਿਆਂ ਕੋਲ ਅੱਜ ਪੈਸਾ ਆ, ਉਹਨਾਂ ਦੇ ਕੋਲ ਬਈ ਪੈਸਾ ਉਹਨਾਂ ਦੇ ਡੈਡੀ ਦਾ ਆ, ਠੀਕ ਆ, ਸਾਡੇ ਡੈਡੀ ਨੇ ਉਹਨਾਂ ਪੈਸਾ ਨਹੀਂ ਬਣਾਇਆ ਕਿ ਅਸੀਂ ਅੱਜ ਐਸ਼ ਕਰ ਸਕੀਏ।
ਹੂੰ, ਹਾਂਜੀ ਬਾਈ, ਇਹ ਤਾਂ ਹੈ ਜ਼ਰੂਰ ਹੈਗਾ, ਪਰ ਆਪਦੇ ਘਰ ਦੇ ਹਾਲਾਤ ਦੇਖ ਕੇ ਚੱਲਣਾ ਪੈਂਦਾ ਨਾ, ਇਸ ਕਰਕੇ ਤਾਂ ਜਿੰਨਾ ਕੁ ਸੈੱਟ ਹੁੰਦਾ ਗਾ ਆਪਣੇ ਲਈ, ਜਿੰਨਾ ਪੈਸਾ ਹੁੰਦਾ ਗਾ ਜਾਂ ਆਪ ਕੰਮ ਕਰਕੇ ਲੈ ਆਉਂਦੇ ਗੇ, ਬਸ ਉਸੇ 'ਚ ਖੁਸ਼ ਰਹਿੰਦੇ ਗੇ ਆਪਾਂ।
ਹੂੰ।
ਦੂਜੇ ਵੱਲ ਦੇਖ ਕੇ ਹੁੰਦਾ ਤਾਂ ਹੈਗਾ ਗਾ, ਪਰ ਦੇਖਣਾ ਪੈਂਦਾ ਅਗਲਾ ਅੱਗੇ ਪਿੱਛੇ ਵੀ।
ਇੱਕ ਚੀਜ਼ ਪੁੱਛਾਂ ਬਾਈ, ਅਹ, ਤੁਹਾਡੇ ਕੋਲ ਫੋਨ ਕਿਹੜਾ ਇਸ ਵੇਲੇ?
ਮੇਰੇ ਲਈ ਵੀਵੋ ਦਾ ਬਈ।
ਹਾਂ, ਦਿਲ ਕਰਦਾ ਆਈਫੋਨ ਲੈਣ ਦਾ?
ਨਾ, ਹੁਣ ਤਾਂ ਨਹੀਂ ਕਰਦਾ ਹੈਗਾ, ਪਹਿਲਾਂ ਬਹੁਤ ਕਰਦਾ ਹੁੰਦਾ ਸੀ।
ਕਰਦਾ ਸੀ?
ਹਾਂ, ਹੁਣ ਨਹੀਂ ਕਰਦਾ।
ਉਦੋਂ ਜਿੱਦ ਕੀਤੀ ਸੀ ਘਰ ਘਰਦਿਆਂ ਨਾਲ ਵੀ ਹਾਂ ਯਾਰ ਮੈਨੂੰ ਆਈਫੋਨ ਲੈ ਕੇ ਦਿਓ ਜਾਂ ਫਿਰ ਕੁਛ ਇਦਾਂ ਦੀ ਜਿੱਦ ਕੀਤੀ?
ਨਾ, ਜਿੱਦ ਤਾਂ ਮੈਂ ਅੱਜ ਤੱਕ ਕਰੀ ਨਹੀਂ ਹੈਗੀ, ਸਹੁੰ ਲੱਗੇ।
ਕਿਉਂ? ਮਤਲਬ ਸਮਝਦੇ ਹੋ ਵੀ ਹਾਂ ਵੀ ਬਾਪੂ ਦਾ ਉਹਨਾਂ ਹੱਥ ਨਹੀਂ ਆ ਵੀ ਯਾਰ ਉਹ ਆਪਾਂ ਨੂੰ ਉਹ ਚੀਜ਼ ਅਫੋਰਡ ਕਰਦੇ, ਮੰਨਦੇ ਹੋ?
ਕਿਸੇ ਵੀ ਚੀਜ਼ ਦੀ। ਹਾਂ ਬਈ। ਹਾਂ, ਇਹ ਤਾਂ ਮੈਂ ਮੰਨਦਾ ਗਾ। ਬਾਕੀ ਐਂ ਆ, ਜਿੰਨਾ ਕੁ ਵੀ ਕਰਿਆ ਗਾ ਨਾ, ਵੀ ਜਿੰਨਾ ਕੁ ਵੀ ਕਰ ਰਹੇ ਨੇ ਮੇਰੇ 'ਤੇ ਕਰ ਰਹੇ ਨੇ, ਵੀ ਬਹੁਤ ਕਰ ਲਿਆ ਉਹਨਾਂ ਨੇ। ਇਸ ਕਰਕੇ ਮੈਂ ਕਦੇ ਵੀ ਇਹ ਚੀਜ਼ਾਂ ਦੀ ਜਿੱਦ ਨਹੀਂ ਕਰੀ ਹੈਗੀ। ਜਿੰਨਾ ਆਪਣੇ ਤੋਂ ਮੇਰੇ ਤੋਂ ਵੀ ਸਰ ਰਿਹਾ ਗਾ, ਮੈਂ ਸਾਰ ਰਿਹਾ ਗਾ ਉਸ ਚੀਜ਼ ਦਾ।
ਬਾਈ ਨਾਲ ਗੱਲਬਾਤ ਕਰਨੇ ਆ। ਹਾਂ, ਹਾਂਜੀ ਬਾਈ, ਕੀ ਕਹਿ ਰਹੇ ਸੀ?
ਬਸ ਕੁਛ ਨਹੀਂ ਬਾਈ, ਮੈਂ ਐਂ ਕਹਿ ਰਿਹਾ ਸੀ, ਮੈਂ ਘਬਰਾਹਟ ਜੀ ਹੋ ਰਹੀ ਹੈ, ਘਬਰਾਹਟ ਜੀ ਹੋ ਰਹੀ ਹੈਗੀ।
ਕਿਉਂ ਬਾਈ, ਘਬਰਾਹਟ ਨੂੰ ਕੀ ਆ?
ਮੈਂ ਐਂ ਕਹਿ ਰਿਹਾ ਸੀ, ਮੈਂ ਕੱਟ ਦਿਓ ਜੇ ਘਬਰਾਹਟ ਜੀ ਹੋਣ ਲੱਗੀ।
ਅੱਛਾ।
ਹੋਰ ਯਾਰ, ਕਦੇ ਦਿੱਤਾ ਨਹੀਂ ਹੈਗਾ ਬਈ ਆਹ ਇੰਟਰਵਿਊ ਵਗੈਰਾ।
ਬਾਈ ਇਹ Pindo Pind ਸ਼ੋਅ ਆ ਸਾਡਾ।
ਅੱਛਾ ਜੀ।
ਹਾਂ, ਤੇ ਉਹ ਸਾਰੇ ਦੇਖ ਰਹੇ ਨੇ, ਕੀ ਕਹੋਗੇ ਯਾਰ?
ਬਈ ਸਾਰਿਆਂ ਨੂੰ ਬਸ ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾਵਾਂਗੇ ਬਾਈ ਉਹਨਾਂ ਨੂੰ ਸਾਰਿਆਂ ਨੂੰ ਜਿਹੜੇ ਦੇਖ ਰਹੇ ਨੇਗੇ।
ਹੂੰ ਹੂੰ
ਬਾਕੀ ਬਈ ਜਿਹੜਾ ਕੁਛ ਤੁਸੀਂ ਕਹੋਗੇ, ਪੁੱਛੋਗੇ, ਉਹ ਦੱਸ ਦਾਂਗੇ, ਹੋਰ ਤਾਂ ਕੀ ਹੈ।
ਹਾਂ। ਅੱਛਾ, ਕੁਝ ਕਹਿਣਾ ਚਾਹੋਗੇ ਆਪਣੇ ਵੱਲੋਂ ਵੀ ਹਾਂ ਜਿਹੜੇ ਦੇਖਦੇ ਨੇ ਦਰਸ਼ਕ, ਕਿਉਂਕਿ ਇਹ ਸਾਰੇ ਨਾ ਰੀਲਾਂ ਵੀ ਦੇਖਦੇ ਹੁੰਦੇ ਨੇ, ਸਾਰਾ ਸਾਰੇ ਬੰਦੇ ਦੇਖ ਰਹੇ ਨੇ, ਕੱਲ ਨੂੰ ਤੁਹਾਡੇ ਮੰਮੀ ਡੈਡੀ ਵੀ ਦੇਖਣਗੇ।
ਹੂੰ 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 ਹਾਂ ਜੀ, ਹਾਂ।
ਹਾਂ।
ਬਾਕੀ ਬਾਈ ਇਹੀ ਕਹਿੰਦੇ ਆ ਕਿ ਵੀ ਬਸ ਚੰਗੀ ਚੀਜ਼ਾਂ ਦੇਖਿਆ ਕਰੋ, ਹੈ ਨਾ।
ਹੂੰ
ਅੱਜ ਕੱਲ੍ਹ ਗੰਦ ਬਾਹਲਾ ਜ਼ਿਆਦਾ ਪ੍ਰਮੋਟ ਕਰ ਰਹੇ ਨੇਗੇ, ਹੈ ਨਾ।
ਹੂੰ
ਵੀ ਮੈਂ ਵੀ ਦੇਖਦਾ ਯਾਰ, ਤੈਨੂੰ ਵੀ ਕਿਹਾ ਵੀ ਉਹ ਰੀਲਾਂ ਵਗੈਰਾ ਦੇਖਦੇ ਰਹਿੰਦੇ ਹੈਗੇ, ਹੈ ਨਾ, ਸਾਰਾ ਦਿਨ। ਵੀ ਚਲੋ ਐਂ ਵੀ ਚੰਗੀ ਚੀਜ਼ ਵੀ ਕੋਈ ਦੇਖਣੀ ਚਾਹੀਦੀ ਹੈਗੀ ਸਾਰਾ ਦਿਨ। ਵੀ ਇੱਕ ਨਾ ਜਦੋਂ ਰੀਲ ਦੇਖ ਰਹੇ ਹੁੰਦੇ ਹੈਗੇ ਆਪਾਂ, ਬਾਹਲਾ ਗੰਦਾ ਚਸਕਾ ਬਈ ਉਹ।
ਹੂੰ
ਜਦੋਂ ਦੇਖ ਰਹੇ ਹੈਗੇ ਆਪਾਂ ਰੀਲਾਂ ਸਕਰੋਲ ਕਰ ਕਰਕੇ ਦੇਖ ਰਹੇ ਹੈਗੇ, ਅੱਗੋਂ ਮੰਮੀ ਹਾਕਾਂ ਮਾਰੀ ਜਾਵੇ, ਡੈਡੀ ਹਾਕਾਂ ਮਾਰੀ ਜਾਵੇ, ਆਪਾਂ ਨਹੀਂ ਦੇਖਦੇ ਹੈਗੇ ਉਹਨਾਂ ਕਨੀ, ਸੁਣਦੇ ਨਹੀਂ ਹੈਗੇ ਉਹਨਾਂ ਦੀ ਗੱਲ।
ਹੂੰ
ਮੇਰਾ ਰਿਐਲਿਟੀ ਆ ਬਈ, ਆਪਾਂ ਦੇਖਦੇ ਨਹੀਂ ਹੈਗੇ ਉਹਨਾਂ ਕਨੀ।
ਹੂੰ
ਪਰ ਇਹ ਗੱਲ ਯਾਰ ਵੀ ਦੇਖਣਾ ਚਾਹੀਦਾ ਹੈਗਾ ਵੀ ਸਾਰਿਆਂ ਨੂੰ।
ਦੇਖੋ ਬਾਈ ਨੇ ਤਾਂ ਸੱਚ ਬੋਲਿਆ ਯਾਰ, ਹਨਾ, ਵੀ ਤੁਸੀਂ ਵੀ ਯਾਰ ਇਹ ਸੱਚ ਚੀਜ਼ ਨੂੰ ਪ੍ਰਮੋਟ ਤਾਂ ਕਰੋ।
ਹਾਂ ਹਾਂ
ਇਹ ਜਿਹੜੀ ਚੀਜ਼ ਹੁੰਦੀ ਹੈ ਨਾ, ਕੋਈ ਸੱਚਾਈ ਨੂੰ ਪ੍ਰਮੋਟ ਕਰਕੇ ਰਾਜੀ ਨਹੀਂਗਾ ਬਾਈ।
ਹਾਂ
ਠੀਕ ਆ, ਅੱਜ ਕੱਲ ਬਾਈ ਮੈਂ ਇੱਕ ਚੀਜ਼ ਦੇਖੀ ਆ, ਜੇ ਕਿਸੇ ਦੇ ਥੱਪੜ ਵੱਜ ਗਿਆ ਉਹ ਚੀਜ਼ ਵਾਇਰਲ ਹੋ ਜਾਂਦੀ ਆ, ਹਨਾ, ਜਾਂ ਕਿਸੇ ਨੇ ਕੁੜੀ ਨੇ ਜਿਸਮ ਦਿਖਾਤਾ ਉਹ ਚੀਜ਼ ਵਾਇਰਲ ਹੁੰਦੀ ਆ।
ਹਾਂ।
ਜੇ ਕੋਈ ਚੰਗੀ ਚੀਜ਼ ਬੋਲਦਾ ਉਹ ਚੀਜ਼ਾਂ ਨਹੀਂ ਤੁਸੀਂ ਸੁਣਦੇ ਬਾਈ, ਉਹ ਸੁਣੀ ਨਹੀਂ ਜਾਂਦੀ ਕੀ ਗੱਲ, ਜਾਂ ਫਿਰ ਉਹ ਇਹ ਹੁੰਦਾ ਵੀ ਉਹ ਸੱਚ ਕਹਿ ਦਿੰਦਾ ਤਾਂ ਲੱਗ ਜਾਂਦੀ ਹੈ ਕਿਤੇ ਨਾ ਕਿਤੇ ਬੰਦੇ ਤੇ।
ਬਈ ਅਸੀਂ YouTube 'ਤੇ ਚੈਨਲ ਬਣਾਇਆ ਹੋਇਆ ਸੀਗਾ ਸਾਡਾ, ਅਸੀਂ ਵੀਡੀਓ ਬਣਾਉਂਦੇ ਹੁੰਦੇ ਸੀਗੇ। ਅਸੀਂ ਬਣਾਤੀਆਂ ਬਈ ਬਹੁਤ ਸੋਹਣੀਆਂ ਵੀਡੀਓ, ਵਧੀਆ ਵਧੀਆ। ਮੈਂ ਕਹਿੰਦਾ ਵੀ ਯਾਰ ਵੀ ਮਾਂ ਬਾਪਾਂ ਦੇ ਟੋਪਿਕ ਹੋਰ ਐਰਾ ਵਗੈਰਾ ਬਹੁਤ ਕੁਛ ਬਣਾਇਆ ਯਾਰ ਸਾਨੇ ਵੀ ਆਪਦੇ ਵੱਲੋਂ ਵੀ ਚੰਗੀ ਚੀਜ਼ ਆ। ਪਰ ਯਾਰ ਇੱਕ ਵਾਰੀ ਨਾ ਸਾਨੇ ਟਿਕਟੋਕ 'ਤੇ ਗੰਦੀ ਵੀਡੀਓ ਬਣਾ ਕੇ ਪਾਤੀ, ਮਤਲਬ ਗਾਲਾਂ ਵਾਲੀ।
ਹੂੰ।
ਉਹ ਗੰਦੀ ਨਹੀਂ, ਦੂਜੇ ਲੋਟ ਨਹੀਂ ਵੀ ਬਸ ਗਾਲਾਂ ਵਾਲੀ ਵੀਡੀਓ ਬਣਾ ਕੇ ਪਾਤੀ। ਮੈਂ ਕਹਿੰਦਾ ਬਈ ਯਾਰ ਸਾਡੇ ਪੰਜ ਛੇ ਹਜ਼ਾਰ ਵਿਊ ਆ ਗਏ ਉਹਦੇ 'ਤੇ, ਸਾਨੂੰ ਬਹੁਤ ਹੌਸਲਾ ਹੋ ਗਿਆ। ਫਿਰ ਉਦੋਂ ਬਾਅਦ 'ਚੋਂ ਫੇਰ ਯਾਰ ਸਾਨੇ ਸੋਚਿਆ ਵੀ ਯਾਰ ਚੰਗੀ ਬਣਾਈਏ, ਪੰਜ ਚਾਰ ਕੁ ਵੀਡੀਓ ਫਿਰ ਬਣਾਇਆ, ਸਾਲਾ ਫੇਰ ਫਲੋਪ ਚੈਨਲ। ਫੇਰ ਅਸੀਂ ਨੇ ਫੇਰ ਯਾਰ ਉਹੀ ਸ਼ੁਰੂ ਕਰਤਾ ਕੰਮ, ਚੱਲ ਵੀ ਬਣਾਤੀਆਂ। ਆਹ ਬਾਈ ਹੋਰੀ ਨਾਲੇ ਹੁੰਦੇ ਤੇਗੇ, ਸਨੀ ਹੁੰਦਾ ਸੀਗਾ ਨਾਲੇ ਬਾਈ, ਵੀਡੀਓ ਵੂਡੀਓ ਬਣਾਉਂਦੇ ਰਹਿੰਦੇ ਤੇ। ਫਿਰ ਜਦੋਂ ਅਸੀਂ ਬਣਾਤੀਆਂ ਬਈ ਯਾਰ, ਫਿਰ ਐਨ ਚੱਲੀਆਂ ਯਾਰ ਸਾਡੀਆਂ ਬਾਹਲਾ।
ਉਹੀ ਚੀਜ਼ ਹੈ ਵੀ ਆਥਣੇ ਸਵੇਰੇ ਹੈ ਨਾ ਦਿਲ, ਹਾਂ, ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ
ਹਾਂ ਹਾਂ,
ਬਹੁਤ
ਸਹੀ ਗੱਲ ਆ।
ਵੀ।
ਗੰਦ ਪੈ ਰਿਹਾ ਵੀਰੇ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗੰਦ ਪੈ ਰਿਹਾ ਹੁਣ ਤਾਂ।
ਹਾਂਜੀ।
ਪਹਿਲਾਂ ਮਤਲਬ ਕਿ ਜਦੋਂ ਮੋਬਾਇਲ ਨਹੀਂ ਹੁੰਦਾ ਸੀ ਉਦੋਂ ਸਮਾਂ ਸਮਾਂ ਠੀਕ ਹੁੰਦਾ ਸੀ, ਕਿਉਂ ਉਦੋਂ ਮਾਂ ਬਾਪਾਂ ਦੀ ਕਦਰ ਵੀ ਹੁੰਦੀ ਸੀ।
ਹੂੰ ਹੂੰ
ਅਤੇ ਹੁਣ ਲਾ ਲਓ ਮੋਬਾਇਲ ਚੱਲ ਪਏ, ਮਾਂ ਬਾਪਾਂ ਦੀ ਕਦਰ ਘੱਟ ਗਈ ਅਤੇ ਮੰਨ ਲਓ ਮੋਬਾਇਲ ਦੀ ਜ਼ਿਆਦਾ ਕਦਰ ਹੋ ਗਈ। ਮੋਬਾਇਲ ਨੂੰ ਲੋਕ ਹੱਥ 'ਚ ਫੜ ਲੈਂਦੇ ਨੇ, ਮੋਬਾਇਲ ਦਾ ਬਾਪ ਦਾ ਹੱਥ ਨਹੀਂ ਫੜਦੇ। ਬੇਸ਼ੱਕ ਬਜ਼ੁਰਗ ਆ, ਉਹ ਮੰਜੇ ਤੋਂ ਉਠਾਲਣਾ ਤਾਂ ਵੀ ਉਹਨਾਂ ਨੂੰ ਉਠਾਲਦਾ, ਮੋਬਾਇਲ ਟੱਚ ਹੱਥ 'ਚ ਸੋਹਣਾ ਰੱਖਣਾ ਚਾਹੁੰਦੇ ਨੇ, ਮਹਿੰਗੇ ਤੋਂ ਮਹਿੰਗਾ।
ਬਾਈ, ਜਿਹੜੀ ਬਾਈ ਨੇ ਗੱਲ ਕੀਤੀ, ਮਹਿੰਗੇ ਤੋਂ ਮਹਿੰਗਾ ਮੋਬਾਈਲ ਰੱਖਣਾ ਚਾਹੁੰਦੇ ਆ, ਤੁਸੀਂ ਵੀ ਤਾਂ ਨਹੀਂ ਰੱਖਣਾ ਚਾਹੁੰਦੇ ਸੀ?
ਬਈ ਯਾਰ ਜਦੋਂ ਮਾਂ ਬਾਪ ਕਮਾਉਂਦੇ ਹੁੰਦੇ ਤੇ ਨਾ, ਉਦੋਂ ਐਂ ਜਿਹਾ ਲੱਗਦਾ ਹੁੰਦਾ ਸੀਗਾ ਵੀ ਯਾਰ ਜਿੱਦ ਕਰਕੇ ਵੀ ਯਾਰ ਆਹ ਦਬਾ ਯਾਰ ਪਾਪੇ, ਮੈਨੂੰ ਨਹੀਂ ਪਤਾ ਹੈਗਾ, ਮੈਂ ਤਾਂ ਲੈਣਾ ਫੋਨ।
ਹੂੰ
ਪਰ ਯਾਰ ਜਦੋਂ ਨਾ ਹੁਣ ਸਹੁੰ ਲੱਗੇ ਵੀ ਤੈਨੂੰ ਦੱਸਾਂ ਮੈਂ ਵੀ ਜਦੋਂ ਕਬੀਲਦਾਰੀ ਆਪ ਦੇ ਹੱਥ ਪਈ ਹੈਗੀ, ਹੁਣ ਪਤਾ ਲੱਗਿਆ ਵੀ ਯਾਰ ਬਾਪ ਤੋਂ ਚੱਲ ਵੀ ਯਾਰ ਨਹੀਂ ਕਮਾਇਆ ਜਾਂਦਾ। ਹੁਣ ਜਦੋਂ ਉਹਨਾਂ ਨੂੰ ਦੇਖਦਾ, ਇੱਕ ਦਿਨ ਦੀ ਗੱਲ ਹੈਗੀ, ਮੇਰਾ ਡੈਡੀ ਯਾਰ ਮਿਸਤਰੀ ਹੈਗਾ ਚਣਈ ਦਾ, ਧੁੱਪ ਹੋ ਰਹੀ ਬਈ, ਉਹ ਕੰਮ ਕਰ ਰਿਹਾ ਆਪਣਾ ਚਣਈ ਦਾ ਕੰਮ ਕਰ ਰਿਹਾ, ਉਹਨੂੰ ਬੁਖਾਰ ਚੜ੍ਹ ਰਿਹਾ ਵਿਚਾਰੇ ਨੂੰ।
ਹੂੰ
ਮੈਂ ਯਾਰ ਦੇਖਿਆ ਉਹਨੂੰ, ਮੈਨੂੰ ਸਾਲਾ ਉੱਦੇ ਲੱਗਿਆ ਵੀ ਯਾਰ ਮਹਾ ਯਾਰ ਵੀ ਕਰਕੇ ਦਿਖਾਣਾ ਯਾਰ ਕੁਛ। ਚੱਲ ਵੀ ਹੁਣ ਪਰਮਾਤਮਾ ਦੀ ਕਿਰਪਾ ਨਾਲ ਬਿਜਲੀ ਬੋਰਡ 'ਚ ਮੇਰੀ ਟ੍ਰੇਨਿੰਗ ਲੱਗ ਗਈ, ਵੀ ਚੱਲ ਹੁਣ ਹੋ ਗਈ ਉੱਥੇ ਤੱਕ ਜਾਣ ਜੋਗਰੇ ਹੋ ਗਏ ਮਤਲਬ। ਵੀ ਉੱਦੇ ਮੈਨੂੰ ਬਸ ਐਂ ਲੱਗ ਗਿਆ ਸੀਗਾ, ਠੇਸ ਵੱਜ ਗਈ ਤੀ ਵੀ ਯਾਰ ਕੰਮ ਕਰਨਾ ਹੈਗਾ ਕੋਈ ਯਾਰ, ਵੀ ਕਰਕੇ ਦੇਣਾ ਹੈਗਾ ਬਾਪ ਨੂੰ ਕੁਛ।
ਬਾਈ, ਤੁਹਾਡੀ ਇੱਕ ਗੱਲ ਪੁੱਛਾਂ, ਅਹ ਕਿੰਨੀ ਕੁ ਤਨਖਾਹ ਹੋਏਗੀ ਤੁਹਾਡੀ?
ਹੂੰ। ਬਈ ਯਾਰ ਹਜੇ ਤਾਂ ਮੇਰੀ ਦਸ ਕੁ ਹਜ਼ਾਰ ਰੁਪਈਆ ਤਨਖਾਹ ਗਈ ਹਜੇ ਤਾਂ। ਬਾਕੀ ਚਲੋ ਵੀ ਜਦੋਂ ਟ੍ਰੇਨਿੰਗ ਪੂਰੀ ਹੋ ਗਈ, ਉਦੋਂ ਬਾਅਦ 'ਚ ਤੁਹਾਨੂੰ ਪਤਾ ਹੀ ਹੈਗਾ ਵੀ ਚਲੋ ਮਿਲਣ ਲੱਗ ਜਾਂਦੀ ਵੀਹ ਪੱਚੀ ਹਜ਼ਾਰ, ਤੀਹ ਹਜ਼ਾਰ, ਚਲੋ ਚੱਲਣ ਲੱਗ ਜਾਂਦਾ ਗੁਜ਼ਾਰਾ ਘਰ ਦਾ ਨਾ, ਵੀ ਵਧੀਆ ਹੋ ਜਾਂਦਾ ਯਾਰ।
ਹੂੰ।
ਜਦੋਂ ਆਪਾਂ ਪੰਜ ਸੱਤ ਹਜ਼ਾਰ ਕਮਾਉਣ ਵਾਲੇ ਵੀਹ ਪੱਚੀ ਤੀਹ ਹਜ਼ਾਰ ਕਮਾਉਣ ਲੱਗ ਜਾਂਦੇ ਆ, ਬਾਕੀ ਯਾਰ ਫਿਰ ਹੋ ਜਾਂਦਾ ਹੈਗਾ ਵਧੀਆ, ਸੈੱਟ ਹੋ ਜਾਂਦਾ ਹੈਗਾ ਕੰਮ।
ਹੌਸਲਾ ਵੀ ਹੋ ਜਾਂਦਾ,
ਹਾਂ, ਹੌਸਲਾ ਹੋ ਜਾਂਦਾ ਹੈਗਾ ਬਈ।
ਅੱਛਾ ਬਾਈ, ਇੱਕ ਚੀਜ਼ ਹੋਰ ਵੀ, ਤੁਸੀਂ ਹੁਣ ਇੰਨੀ ਚੀਜ਼ਾਂ ਕਿਉਂ ਸੋਚਣ ਲੱਗ ਗਏ, ਪਹਿਲਾਂ ਕਿਉਂ ਨਹੀਂ ਸੋਚਦੇ ਸੀ?
ਬਈ ਯਾਰ ਉਹੀ ਗੱਲ ਹੈਗੀ, ਕਹਿੰਦੇ ਹੁੰਦੇ ਨੇ ਵੀ ਮੱਤ ਨਾ ਵੀ ਮਤਲਬ ਜਿਹੜਾ ਹਾਂ ਵੀ ਬਸ ਉਹਦੇ ਨਾਲ ਆਈ ਜਾਂਦੀ ਹੁੰਦੀ ਹੈਗੀ, ਵੀ ਜਦੋਂ ਆਪਾਂ ਉਮਰ ਦੇ ਨਾਲ ਮੱਤ ਆਈ ਜਾਂਦੀ ਹੁੰਦੀ ਹੈਗੀ ਬੰਦੇ ਨੂੰ।
ਬਚਪਨ ਹੁੰਦਾ ਨਾ ਉਦੋਂ, ਬਚਪਨ।
ਹੂੰ।
ਬਾਕੀ ਪਹਿਲਾਂ ਤਾਂ ਦੇਖੋ ਵੀ
ਸੋਚਿਆ ਨਹੀਂ ਵੀ ਯਾਰ ਮੈਂ ਮੇਰੀ ਵੀ ਸਹੇਲੀ ਹੋਵੇ? ਹਰ ਇੱਕ ਦੀ ਸਹੇਲੀ ਹੁੰਦੀ ਹੈ ਅੱਜ ਕੱਲ੍ਹ, ਖੋਲਦੇ ਨਹੀਂ, ਆਹ ਦੇਖ ਇਹ ਬੈਠੇ ਨੇ, ਹੁਣ ਖੋਲਣਗੇ ਥੋੜ੍ਹੀ ਨਾ ਵੀ ਹਾਂ ਅੰਦਰ ਹੀ ਖਾਤੇ ਕੀ ਹੋਵੇ। ਸੋਚਿਆ ਨਹੀਂ ਵੀ ਮੇਰੀ ਵੀ ਸਹੇਲੀ ਹੋ?
ਨਾ ਬਈ ਆਪਣੀ ਤਾਂ ਹੈਗੀ ਆ ਬਈ, ਆਪਣੀ ਹੈਗੀ ਆ ਸਹੇਲੀ, ਆਪਾਂ ਨੀ ਝੂਠ ਬੋਲਦੇ, ਆਪਣੀ ਹੈਗੀ ਹੈਗੀ, ਹਾਂ ਹੈਗੀ ਆ।
ਹਾਂ ਹਾਂ ਹਾਂ,
ਪਰ ਆਇਆ ਵੀ ਕੋਈ ਹਨਾ ਦੱਸਦੇ ਨਹੀਂ ਹੁੰਦੇ ਹੈਗੇ, ਆਪਣੀ ਹੈਗੀ ਹੈਗੀ ਵਧੀਆ ਯਾਰ, ਹਾਂ ਹੈਗੀ ਹੈਗੀ।
ਹੈਗੀ ਆ। ਹੂੰ। ਕੀ ਲੱਗਦਾ ਨਿਭੂਗਾ ਵਿੱਚ?
ਚਲੋ ਨਿਭ ਵੀ ਸਕਦਾ ਬਈ, ਹੁਣ ਦੇਖੋ ਹਨਾ, ਉਹ ਤਾਂ ਅਗਲੀ ਦੀ ਸੋਚ ਹੈਗੀ।
ਬਾਈ ਉਧਰੋਂ ਮੁੰਡੀ ਮਾਰੀ ਜਾਂਦਾ, ਕਹਿੰਦਾ ਔਖਾ।
ਉਹ ਬਈ ਦੇਖੋ ਹੁਣ।
ਦੇਖੋ ਹੁਣ ਤਾਰਾਂ ਜੁੜਦੀਆਂ ਨੇ ਕਿ ਨਾ ਜੁੜਦੀਆਂ ਨੇ, ਬਾਈ ਲਾਈਨਮੈਨ ਹੈ। ਦੇਖੋ ਕੀ ਪਤਾ ਹੁਣ ਸਪਾਰਕ ਵੀ ਹੋ ਸਕਦਾ ਇਹ ਚੀਜ਼ਾਂ 'ਚ, ਕਿਉਂਕਿ ਇੱਕ ਬਹੁਤ ਘੱਟ ਚਾਂਸ ਹੁੰਦੇ ਨੇ। ਜੇ ਥਰੀ ਫੇਸ ਹੋ ਗਿਆ ਫਿਰ ਤਾਂ ਪੜਾਕੀ ਪੈਣਗੇ ਵੀਰੇ, ਨਹੀਂ ਜੇ ਜੁੜ ਗਈ ਸਹੀ ਤਾਰ ਫਿਰ ਜੁੜ ਵੀ ਸਕਦੀ ਹੈ।
ਹਾਂ।
ਮੁੰਡਾ ਲਾਈਨਮੈਨ ਹੈ।
ਸੱਚ ਸੱਚ ਨੇ, ਸੱਚ ਨੇ ਅੱਜ ਕੱਲ੍ਹ ਕੋਈ ਬੋਲ ਕੇ ਰਾਜੀ ਹੈਗਾ, ਕਿਸੇ ਵੀ ਗੱਲ ਚ ਲਾ ਲਾ ਬਈ, ਸੱਚ ਨਹੀਂ ਕੋਈ ਬੋਲ ਕੇ ਰਾਜੀ ਹੈਗਾ। ਸੱਚ ਜਿਹੜਾ ਬੰਦਾ ਜਦੋਂ ਸੱਚ ਬੋਲਣ ਲੱਗ ਗਿਆ ਜਾਂ ਤਾਂ ਬੰਦਾ ਯਾਰ ਸਿੱਧੂ ਮੂਸੇ ਵਾਲੇ ਵਾਂਗੂ ਮਾਰਿਆ ਜਾਊਗਾ ਬਈ, ਹੈਂ, ਜਾਂ ਫਿਰ ਯਾਰ ਬਸ ਵੀ ਉਹਨੂੰ ਕੋਈ ਬੰਦਾ ਨਹੀਂ ਸਮਝਦੇ ਹੈਗੇ ਯਾਰ ਵੀ ਜਿਹੜਾ ਸੱਚ ਉਹਨੂੰ ਕਹਿਣ ਦਾ ਭਾਵ ਕਾਹਨੂੰ ਯਾਰ
ਹੂੰ ਹੂੰ।
ਸੱਚ ਤਾਂ ਲਾ ਲਓ ਜੀ, ਅੱਜ ਕੱਲ੍ਹ ਕੋਈ ਮੰਨ ਲਓ ਪੱਗ ਨਹੀਂ ਬੰਨ੍ਹਦਾ, ਕਿਉਂਕਿ ਪੱਗ ਨਾਲ ਬੰਦਾ ਸਰਦਾਰ ਲੱਗਦਾ, ਪੱਗ ਨਹੀਂ ਬੰਨ੍ਹਦਾ।
ਇੱਥੇ ਚੈਨਲ ਤੇ ਬੈਠੇ।
ਕੋਈ ਪਹਿਲਾਂ ਇੰਨੀਆਂ ਪੱਗਾਂ ਬੰਨ੍ਹਦੇ ਸੀ, ਹੁਣ ਮੁੰਡੇ ਨਵੇਂ ਨਵੇਂ ਪੱਗਾਂ ਬੰਨ੍ਹਣ ਲੱਗ ਗਏ।
ਭਾਜੀ, ਦਲਜੀਤ ਨੂੰ ਦੇਖਦੇ ਹੋ?
ਹਾਂ, ਦਲਜੀਤ ਨੂੰ ਦੇਖਦੇ ਹਾਂ, ਸੁਣਦੇ ਵੀ ਹਾਂ।
ਹੈਂ, ਕਹਿੰਦੇ ਵੀ ਉਹ ਇਲੂਮੀਨਾਟੀ ਚੋਂ, ਉਹ ਕਹਿੰਦੇ ਵੀ ਉਹ ਸਾਈਨ ਜਦੋਂ ਕਰਦਾ ਨਾ ਇਲੂਮੀਨਾਟੀ ਦਾ ਕਰਦਾ, ਇਹ ਗੱਲ ਹੈਗੀ ਆ?
ਇਹ ਪਤਾ ਨਹੀਂ, ਆਪਾਂ ਤਾਂ ਦੇਖਿਆ ਨਹੀਂ ਵੀਰੇ,
ਤੁਸੀਂ ਮੰਨਦੇ ਹੋ ਇਹ?
ਬਾਈ ਯਾਰ ਆਪਾਂ ਤਾਂ ਦੇਖਿਆ ਨਹੀਂ ਹੈਗਾ, ਤੁਹਾਨੂੰ ਸੱਚੀ ਗੱਲ ਕਹੀ, ਆਪਾਂ ਕਦੇ ਦੇਖਿਆ ਨਹੀਂ
ਹਾਂ
ਕਿਉਂਕਿ ਦੇਖੇ ਨਹੀਂ ਸਕਦੇ।
ਹੈਗਾ ਉਹਨਾਂ ਨੂੰ। ਬਸ ਐਂ ਵੀ ਵਧੀਆ ਚੱਲ ਰਿਹਾ ਹੈਗਾ, ਵਧੀਆ ਯਾਰ, ਬਹੁਤ ਵਧੀਆ ਨਾਮ ਰੋਸ਼ਨ ਕਰ, ਪੱਗ ਨੂੰ ਪ੍ਰਮੋਟ ਕਰ।
ਹਾਂ, ਬਾਈ ਆਣਾ ਇਹ ਤਾਂ ਦੇਖਿਆ ਹੋਏਗਾ ਬਾਈ, ਬਾਈ ਹੱਸ ਰਹੇ ਨੇ ਤਾਂ ਹੀ ਹੈਨਾ।
ਪੱਗ ਨੂੰ ਪ੍ਰਮੋਟ ਕਰ ਰਿਹਾ ਵੀਰੇ ਉਹ।
ਬਾਈ ਕੀ ਮੰਨਦੇ ਹੋ ਇਹ ਚੀਜ਼, ਮੰਨਦੇ ਹੋ ਤੁਸੀਂ?
ਦੇਖੋ ਵੀਰੇ, ਚਾਹੇ ਉਹ ਹੈਗਾ ਚਾਹੇ ਨਹੀਂ ਹੈਗਾ, ਪਰ ਉਹ ਅਗਲਾ ਆਪਦੇ ਸੱਭਿਆਚਾਰ ਨੂੰ ਲੈ ਕੇ ਜਾ ਰਿਹਾ ਅੱਗੇ, ਪੱਗ ਨੂੰ ਅੱਗੇ ਲੈ ਕੇ ਜਾ ਰਿਹਾ, ਪ੍ਰਮੋਟ ਕਰ ਰਿਹਾ, ਤਾਂ ਕਰਕੇ ਬੈਸਟ ਆ, ਵਧੀਆ ਹੈਗਾ ਅੱਗੇ।
ਹੂੰ ਅੱਛਾ, ਬਾਈ ਕਹਿੰਦਾ ਤੂੰ ਕਾਹਤੇ ਨਹੀਂ ਮੰਨਦਾ?
ਹੂੰ।
ਤੂੰ ਇਹ ਬਾਈ ਵਧੀਆ ਪੱਗ ਬੰਨ੍ਹਦਾ ਹੁੰਦਾ ਤੇ ਬਹੁਤ ਸੋਹਣਾ ਸੀਗਾ ਯਾਰ। ਇਹਨੇ ਦੇਖ ਕੀ ਸ਼ਕਲ ਵਿਗਾੜੀ ਹੈ ਦੇਖ ਬਾਈ ਇਹਨੇ ਆਪਦੀ।
ਹਾਂ ਹਾਂ, ਫਿਰ ਕਾਲਜ ਦਾ ਮਾਹੌਲ ਖਰਾਬ ਹੁੰਦਾ ਨਾ, ਕਾਲਜ ਕਰਕੇ ਫਿਰ ਨੱਡੀ ਸੱਡੀ ਨਹੀਂ ਫਸਦੀ।
ਹੈਂ ਬਾਈ ਮੈਂ ਮੈਂ ਹਾਂ ਵੀ ਮੈਂ ਦੇਖੋ ਪਹਿਲਾਂ ਨਾ ਮੈਂ ਉਹ ਸੀਗਾ, ਮੇਰੇ ਵਾਲ ਕਟਿੰਗ ਹੁੰਦੇ ਸੀਗੇ, ਹੁਣ ਮੈਂ ਜੂੜਾ ਰੱਖ ਰੱਖਿਆ ਵੀਰੇ, ਮੈਂ ਰੱਖ ਰਿਹਾ, ਮਤਲਬ ਐਡੇ ਐਡੇ ਹੋ ਗਏ ਮੇਰੇ ਵਾਲ ਹੁਣ। ਪਹਿਲਾਂ ਮੈਂ ਕਟਾਤੇ ਸੀਗੇ ਯਾਰ, ਕੋਈ ਬਸ ਇਹੀ ਤੁਹਾਡੇ ਵਾਲੀ ਗੱਲ ਦਾ ਕਹਾਣਾ ਵੀ ਵੀ ਆਪਣਾ ਲਾ ਲਓ ਸਾਹਿਬ ਵੀ ਕੁੜੀਆਂ ਵਾਲੇ ਚੱਕਰਾਂ 'ਚ ਕਟਾ ਤੇ ਮੈਨੇ ਵਾਲ।
ਹੂੰ
ਯਾਰ ਹਰੇਕ ਦੇ ਇਹੀ ਕੰਮ ਹੈਗਾ, ਜਿਹੜਾ ਵੀ ਅੱਜ ਕੋਈ ਮੁੰਡਾ ਵਾਲ ਕਟਾ ਰਿਹਾ ਨਾ, ਉਹ ਕੁੜੀਆਂ ਦੇ ਚੱਕਰਾਂ 'ਚ ਕਟਾ ਰਿਹਾ ਹੈਗਾ ਬਈ। ਮੈਂ ਵੀ ਕਟਾਏ ਨੇਗੇ, ਰਿਐਲਿਟੀ ਹੈ ਯਾਰ ਇਹ।
ਵਾਲਡਿੰਗ ਜਮਾ।
ਹੂੰ
ਪਰ ਇਹਨਾਂ ਜਦੋਂ ਸੁਰਤ ਆਉਂਦੀ ਹੈ ਨਾ ਬੰਦੇ ਨੂੰ ਵੀ, ਜਦੋਂ ਵੀ ਪਤਾ ਲੱਗਦਾ ਵੀ ਯਾਰ ਇਹ ਤੋਂ ਬਿਨਾਂ ਨਹੀਂ ਹੈਗਾ ਕੁਛ, ਪੱਗ ਤੋਂ ਬਿਨਾਂ ਬਹੁਤ, ਫਿਰ ਉਹ ਬੰਦੇ ਨੂੰ ਨਾ ਜਦੋਂ ਯਾਰ ਪਤਾ ਲੱਗਦਾ ਨਾ ਵੀ ਉਦੋਂ ਬੰਨਣ ਲੱਗਦਾ ਉਹ ਪੱਗ ਵੀ ਯਾਰ ਮੁੜ ਕੇ ਇੱਥੇ ਹੀ ਆ ਜਾਣਾ ਮੈਂ।
ਉਹ ਬਾਈ ਵੀ ਸਾਡੇ ਇੱਧਰ ਹੈ ਨਾ ਬੈਠੇ, ਉਹਨਾਂ ਨਾਲ ਵੀ ਗੱਲਬਾਤ ਕਰਨੀ ਆ। ਕੀ ਹਾਲ ਚਾਲ ਹੈ ਬਾਈ?
ਵਧੀਆ ਬਾਈ ਜੀ, ਵਧੀਆ, ਤੁਸੀਂ ਦੱਸੋ ਜੀ।
ਅੱਛਾ ਬਾਈ, ਮੈਂ ਯਾਰ ਸੌਰੀ ਯਾਰ ਬਾਈ, ਤੁਹਾਡੇ ਸੱਚੀ ਕੰਮ ਮੈਂ ਮੈਸੇਜ ਨਹੀਂ ਦੇਖੇ ਆ ਫਿਰ ਹੈ ਨਾ, ਵੀ ਤੁਸੀਂ ਕਿਹਾ ਵੀ ਬਾਈ ਤੁਹਾਡੇ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਕਿਤਾਬ ਲਿਖਦੇ ਹੋ, ਲਿਖੀ ਹੋਈ ਆ ਹੈ ਨਾ, ਕਿਸ ਚੀਜ਼ 'ਤੇ ਕਿਤਾਬ ਲਿਖੀ ਹੈ ਬਾਈ?
ਬਾਈ ਬਸ ਅੱਜ ਕੱਲ੍ਹ ਹੈ ਨਾ ਵੀ ਜੋ ਵੀ ਮੈਨੂੰ ਥੋੜ੍ਹਾ ਜਿਹਾ ਨਾ ਮਤਲਬ ਕਿ ਸੈਡ ਲਿਖਣ ਦਾ ਵਧੀਆ ਲੱਗਦਾ ਹੈ ਨਾ, ਅਤੇ ਮੈਂ ਉਹਦੇ ਲਈ ਜੋ ਵੀ ਮਤਲਬ ਕਿ ਮੇਰੇ ਹੈਗੇ ਸੀਗੇ ਜਜ਼ਬਾਤ ਲਾ ਲਓ ਜਾਂ ਕੁਛ ਵੀ, ਤਾਂ ਮੈਂ ਉਹ ਕਾਪੀ 'ਤੇ ਉਤਾਰਦਾ ਰਿਹਾ।
ਹੂੰ ਹੂੰ
ਅਤੇ ਇੱਕ ਦਿਨ ਇਹ ਆਇਆ ਨਾ ਬਈ ਕਿ ਮੈਂ ਬੁੱਕ ਲਿਖਤੀ ਬਾਈ। ਚਲੋ ਐਵੇਂ ਨਹੀਂ ਹੈ ਨਾ ਵੀ ਮੈਂ ਇਕੱਲੇ ਨਹੀਂ ਇੱਦਾਂ ਸਾਰਾ ਕੁਝ ਕੀਤਾ, ਮੈਨੂੰ ਵੀ ਪਤਾ ਨਹੀਂ ਹੈ ਵੀਰੇ ਕਿਤਾਬਾਂ, ਮੈਂ ਲਿਟਰੇਚਰ ਹੁਣ ਪੜ੍ਹਨ ਲੱਗਿਆ, ਹੁਣ ਨਹੀਂ ਹੋ ਗਏ ਤਿੰਨ ਚਾਰ ਸਾਲ, ਪਹਿਲਾਂ ਨਹੀਂ ਵੀਰੇ ਮੈਂ ਪੜ੍ਹਦਾ ਸੀਗਾ। ਅਤੇ ਚਲੋ ਕਿਉਂਕਿ ਨਾ ਪਤਾ ਕੀ ਗੱਲ, ਆਪਾਂ ਜਿਹੜੇ ਫੀਲਡ 'ਚ ਹੈ ਨਾ ਪੈਂਦੇ ਹਾਂ ਅਤੇ ਉਹੋ ਜਿਹੇ ਫੀਲਡ 'ਤੇ ਜਦੋਂ ਆਪਾਂ ਵਧੀਆ ਤੋਂ ਵਧੀਆ ਬੰਦੇ ਪਏ ਨੇ ਹੈ ਨਾ ਬਈ, ਆਪਾਂ ਨੂੰ ਮਤਲਬ ਕਿ ਗਾਈਡ ਕਰਦੇ ਆ ਜੋ, ਅਤੇ ਮੈਨੂੰ ਵੀ ਬਈ ਬਹੁਤ ਗਾਈਡ ਕੀਤਾ।
ਹੂੰ ਹੂੰ
ਅਤੇ ਮੇਰੇ ਪੰਜਾਬੀ ਦੇ ਮਤਲਬ ਕਿ ਟੀਚਰ ਹੁੰਦੇ ਸੀਗੇ ਨਵਨੀਤ ਸ਼ਰਮਾ ਜੀ, ਅਤੇ ਉਹ ਪਿੰਡ ਹੀ ਪੜ੍ਹਾਉਂਦੇ ਸੀਗੇ ਮੈਨੂੰ, ਅਤੇ ਅੱਜ ਕੱਲ੍ਹ ਉਹ ਪ੍ਰਿੰਸੀਪਲ ਨੇ ਬਈ।
ਹੂੰ ਹੂੰ
ਅਤੇ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ, ਕਹਿੰਦੇ ਵੀ ਜਸ਼ਮੀਨ ਤੂੰ ਵਧੀਆ ਲਿਖਦਾ ਹੈ ਨਾ, ਵੀ ਤੂੰ ਲਿਖਿਆ ਕਰ ਪੁੱਤ। ਮੈਂ ਅੱਠਵੀਂ ਕਲਾਸ ਦਾ ਲਿਖਦਾ ਬਈ। ਅਤੇ ਚਲੋ ਗ੍ਰੈਜੂਏਸ਼ਨ ਹੋ ਗਈ ਹੈ ਨਾ, ਐਮ ਏ ਪੰਜਾਬੀ ਦੀ ਕੀਤੀ, ਮਾਸਟਰਸ ਹੋ ਗਈ ਸੀ ਬਾਈ। ਅਤੇ ਬਾਕੀ ਬਾਈ ਹੁਣ ਚਲੋ ਨਾਲ ਨਾਲ ਪ੍ਰਾਈਵੇਟ ਜੋਬ ਕਰਦੇ ਪਏ ਹਾਂ।
ਬਾਈ ਇੰਨਾ ਕੁਛ ਕਰਨ ਤੋਂ ਬਾਅਦ ਸੋਚਿਆ ਨਹੀਂ ਵੀ ਯਾਰ ਮੈਨੂੰ ਵੀ ਉਸ ਲੈਵਲ ਦਾ ਕਿਤੇ ਨਾ ਕਿਤੇ ਹੱਥ ਮਿਲਣਾ ਚਾਹੀਦਾ ਯਾਰ?
ਹਾਂਜੀ ਬਾਈ, ਸੋਚਿਆ ਤੇ ਬਾਈ ਦੇਖੋ ਬਾਈ, ਜਦੋਂ ਤੁਸੀਂ ਕਿਸੇ ਵੀ ਫੀਲਡ 'ਚ ਹੈ ਨਾ ਮਿਹਨਤ ਕਰੋਗੇ ਤਾਂ ਤੁਹਾਨੂੰ ਐਵੇਂ ਹੋਏਗਾ ਵੀ ਆਪਾਂ ਅੱਗੇ ਜਾਈਏ ਹੈ ਨਾ। ਮੈਂ ਬੜੇ ਬਾਈ ਕਬੱਡੀ ਕਮੈਂਟਰਾਂ ਦੇ ਹੈ ਨਾ ਬੜੇ ਤਰਲੇ ਕੀਤੇ, ਹੋਰ ਆ ਇੰਸਟਾਗ੍ਰਾਮ 'ਤੇ ਰੀਲਾਂ ਹੈ ਨਾ। ਮੈਂ ਬਾਈ ਸੱਚੀ ਕਹਿੰਦਾ, ਚਲੋ ਆਪਾਂ ਪਰਮਾਤਮਾ ਦੀ ਬਾਈ, ਮੈਂ ਨਹੀਂ ਕਹਿੰਦਾ ਵੀ ਮੈਂ ਖੁਦ ਲਿਖਦਾ ਆਪਣੇ, ਜੇ ਪਰਮਾਤਮਾ ਦੇ ਉਹ ਗੋਡ ਗਿਫਟ ਹੁੰਦਾ ਹੈ ਨਾ ਵੀਰੇ ਲਿਖਣਾ। ਅਤੇ ਚਲੋ ਮੈਂ ਲਿਖਦਾ ਗਿਆ ਹੈ ਨਾ ਬਹੁਤ ਬਈ। ਅੱਜ ਕੱਲ੍ਹ ਜਿਹੜੇ ਇੰਸਟਾਗ੍ਰਾਮ 'ਤੇ ਵਧੀਆ ਮਤਲਬ ਕਿ ਲੋਕ ਫੋਟੋਆਂ ਖਿਚਾਉਂਦੇ ਨੇ, ਅਤੇ ਉਹਨਾਂ ਲਈ ਬਈ ਆਪਾਂ ਨੇ ਬੜਾ ਵਧੀਆ ਆਪਣੇ ਵੱਲੋਂ ਪੂਰਾ ਲਿਖ ਕੇ ਦਿੱਤਾ ਅਤੇ ਉਹ ਚੱਲੇ ਵੀ ਬਈ, ਇਹਦੇ ਵਿੱਚ ਕੋਈ ਉਹ ਨਹੀਂ ਹੈ, ਚੱਲੇ ਵੀ। ਅਤੇ ਬਈ ਬਾਅਦ 'ਚ ਤੁਹਾਨੂੰ ਪਤਾ ਹੀ ਹੈ ਲੈਵਲ ਜਦੋਂ ਹੈ ਨਾ ਉੱਪਰ ਨੀਚੇ ਹੋ ਜੇ ਤਾਂ ਫਿਰ ਕੌਣ ਨਾਲ ਖੜਦਾ ਹੁੰਦਾ ਬਾਈ।
ਜਿਨ੍ਹਾਂ ਨੂੰ ਤੁਸੀਂ ਲਿਖ ਕੇ ਦਿੱਤਾ, ਕ੍ਰੈਡਿਟ ਦਿੱਤਾ ਕਦੇ ਉਹਨਾਂ ਨੇ?
ਬਾਈ ਨਾ, ਪਹਿਲਾਂ ਪਹਿਲਾਂ ਜੇ ਮਿਲਿਆ ਥੋੜ੍ਹਾ ਬਹੁਤਾ, ਮੈਨੂੰ ਨਹੀਂ ਮਿਲਿਆ ਬਾਈ, ਕਿਉਂਕਿ ਬਾਈ ਮੈਂ ਹੈਗਾ ਦੇਖਣਾ ਆਪਾਂ ਸਿੱਧੀ ਜਿਹੀ ਸਪਸ਼ਟ ਗੱਲ ਕਹਿਣ ਵਾਲੇ ਆ ਹੈ ਨਾ। ਸਿੱਧੀ ਮੈਂ ਮਨ 'ਚ ਆਪਦੇ ਕਿਉਂ ਰੱਖਾਂ ਵੀ ਹਾਂ ਵੀ ਐਵੇਂ ਨਹੀਂ ਬਾਈ ਮਿਲਿਆ, ਨਹੀਂ ਮਿਲਿਆ ਤਾਂ ਨਹੀਂ ਮਿਲਿਆ। ਉੱਥੇ ਹੀ ਬੈਠੇ ਆ ਬਾਈ, ਬਹੁਤ ਮਿਹਨਤ ਕੀਤੀ ਬਾਈ, ਇੱਕ ਹਜ਼ਾਰ ਵੀਡੀਓ ਹੋਣੀ ਮੇਰੇ ਇੰਸਟਾਗ੍ਰਾਮ 'ਤੇ। ਚਲੋ ਮੈਂ ਤਾਂ ਹੁਣ ਅਚੀਵ ਕਰਤੀਆਂ ਸਾਰੀਆਂ, ਮੈਂ ਨਹੀਂ ਪਾ ਸਕਦਾ ਹੈਗਾ। ਮੈਨੂੰ ਐਵੇਂ ਹੁੰਦਾ ਵੀ ਲੋਕ ਕੀ ਕਹਿਣਗੇ ਵੀ ਤੇਰੇ ਫੋਲੋਵਰ ਘੱਟ ਨੇ, ਵੀਡੀਓ ਜ਼ਿਆਦਾ ਨੇ। ਬਹੁਤ ਮਿਹਨਤ ਕੀਤੀ ਹੈ ਨਾ ਬਾਈ, ਪਰ ਕਿੱਥੇ। ਬਾਕੀ ਬਈ ਐਵੇਂ ਹੁੰਦਾ, ਮੈਨੂੰ ਨਾ ਕਬੱਡੀ ਕਮੈਂਟਰਾਂ ਨੇ ਬਹੁਤ ਨਿਰਾਸ਼ ਕੀਤਾ ਹੈ ਨਾ। ਮੈਂ ਜਾਂਦਾ ਐਵੇਂ ਵੀ ਮਤਲਬ ਕਿ ਉਹਨਾਂ ਨੂੰ ਘੱਟੋ ਘੱਟ ਨਾ ਮੈਂ ਸੌ ਸੌ ਸ਼ੇਅਰ ਹੈ ਨਾ ਇੱਦਾਂ ਲਿਖ ਕੇ ਕਾਪੀ 'ਤੇ ਮਿਹਨਤ ਕਰਦਾ ਰਾਤ ਨੂੰ ਬਈ ਲਿਖ ਕੇ, ਮਤਲਬ ਕਿ ਚਲੋ ਮੇਰੇ ਲਵੇ ਬੇਸ਼ੱਕ ਪਹਿਲਾਂ ਲਿਖੇ ਪਏ ਹੁੰਦੇ ਸੀਗੇ, ਪਰ ਕਿਸੇ ਲਈ ਆਪਾਂ ਸਪੈਸ਼ਲ ਜਦੋਂ ਕੋਈ ਨੋਟਬੁੱਕ ਤਿਆਰ ਕਰਦੇ ਹਾਂ, ਅਗਲੇ ਨੂੰ ਫੜਾ ਆਉਣੀ ਹੈ ਨਾ, ਫੜਾ ਕੇ ਉਸ ਤੋਂ ਬਾਅਦ ਅਗਲਾ ਨਾ ਬੋਲੇ। ਬਈ ਪਾਕਿਸਤਾਨ 'ਚ ਬੋਲਿਆ ਸੀਗਾ ਬਸ ਇੱਕ ਕਮੈਂਟਰ ਨੇ ਕਿ ਆਉਂਗੇ ਜੇ ਕਦੇ ਚੜ੍ਹਦੇ ਪੰਜਾਬ ਤੁਸੀਂ, ਦਰਬਾਰ ਸਾਹਿਬ ਭੁੱਲਿਓ ਨਾ ਮੱਥਾ ਟੇਕਣਾ, ਕਿ ਤੇਰ੍ਹਾਂ ਅਪ੍ਰੈਲ ਨੂੰ ਜੋ ਹੋ ਗਿਆ ਸੀ ਖੂਨੋ ਖੂਨ, ਭੁੱਲਿਓ ਨਾ ਜਲ੍ਹਿਆਂ ਵਾਲਾ ਬਾਗ ਦੇਖਣਾ, ਕਿ ਦਿੱਲੀ ਜਾ ਕੇ ਜਾਮਾ ਮਸਜਿਦ ਪੜ੍ਹਿਓ ਨਮਾਜ਼, ਕਿ ਬੱਚਿਆਂ ਨੂੰ ਵਿਖਾ ਕੇ ਲਿਆਓ ਆਗਰੇ ਦਾ ਤਾਜ, ਕਿ ਬਿੱਟੂ ਸੇਖੋਂ ਮੰਨਦੇ ਆ ਮਾਲਕ ਦੇ ਭਾਣੇ ਨੂੰ, ਤਰਸ ਗਏ ਹਾਂ ਅਸੀਂ ਵੀ ਵੇਖਣ ਲਈ ਨਨਕਾਣੇ ਨੂੰ, ਤਰਸ ਗਏ ਹਾਂ ਅਸੀਂ ਵੀ ਵੇਖਣ ਲਈ ਨਨਕਾਣੇ ਨੂੰ।
ਕਿਆ ਬਾਤ।
ਅਤੇ ਬਈ ਉਦੋਂ ਬਾਅਦ 'ਚ ਬਸ ਬਈ ਮੈਂ ਚਲੋ ਨਾ ਮੈਨੂੰ ਐਵੇਂ ਆਪਾਂ ਨੂੰ ਬਈ ਐਵੇਂ ਹੁੰਦਾ ਨਾ ਵੀ ਅੱਗੇ ਆਉਣੀ ਚਾਹੀਦੀ ਹੈ।
ਸਾਡੀ ਚੀਜ਼ ਅੱਗੇ ਆਉਣੀ ਚਾਹੀਦੀ ਹੈ।
ਚਲੋ ਬਈ ਉੱਥੇ ਬੋਲਿਆ ਹੈ ਨਾ, ਬਹੁਤ ਵਧੀਆ ਮਤਲਬ ਕਿ ਪਿਆਰ ਮਿਲਿਆ ਮੈਨੂੰ, ਪਿੰਡ ਦਿਆਂ ਨੇ ਵੀ ਕਿਹਾ ਵੀ ਵਧੀਆ ਲਿਖਦਾ ਤੂੰ ਹੈ ਨਾ।
ਹੂੰ।
ਉਹਦੀ ਮੈਂ ਪਿੰਡ 'ਚ ਵੀਰੇ ਪਤਾ ਲੱਗਣ ਲੱਗਿਆ ਵੀ ਲਿਖਦਾ ਮੁੰਡਾ। ਅਤੇ ਚਲੋ ਬਈ ਉਸੇ ਕਮੈਂਟ 'ਤੇ ਬਈ ਆਪਾਂ ਮਗਰ ਨਹੀਂ ਪੈ ਜਾਂਦੇ ਹੈ ਨਾ ਕਿਸੇ ਦੇ, ਐਵੇਂ ਹੁੰਦਾ ਵੀ ਬੰਦਾ ਆਪਣਾ ਪਹਿਲਾਂ ਬੋਲ ਗਿਆ ਕੁਛ ਅਤੇ ਆਪਾਂ ਕਿਉਂ ਨਾ ਉਹ ਕਰੀਏ ਨਾ। ਮੈਂ ਹੁਣ ਚਲੋ ਬੜਾ ਮਤਲਬ ਕਿ ਵੀ ਕਿਹਾ ਵੀ ਬਾਈ ਜੀ ਬੋਲ ਦਿਆ ਕਰੋ ਬਾਈ, ਵਧੀਆ ਨਾਮ ਹੈ ਜੀ ਉਹਨਾਂ ਦਾ, ਚਲੋ ਆਪਾਂ ਨਾਮ ਨਹੀਂ ਲੈਣਾ ਚਾਹੁੰਦੇ, ਕਦੇ ਨਾਮ ਲੈ ਵੀ ਦੇਵਾਂਗੇ, ਐਡੀ ਵੀ ਕੋਈ ਗੱਲ ਨਹੀਂ। ਅਤੇ ਬਾਈ ਮੈਂ ਉਹਨਾਂ ਨੂੰ ਨਾ ਸ਼ੇਅਰ, ਉਹ ਮੇਰੇ ਨਾਲ ਬਈ ਸ਼ਾਇਦ ਅੱਜ ਵੀ ਸਕਰੀਨਸ਼ੋਟ ਪਿਆ ਹੋਵੇ ਮੋਬਾਇਲ 'ਚ, ਉਹਨਾਂ ਨੇ ਐਵੇਂ ਹੱਥ ਜੋੜਦੇ ਕਹਿੰਦੇ ਬਈ ਮੈਂ ਨਹੀਂ ਬੋਲ ਸਕਦਾ ਹੈਗਾ। ਮੈਂ ਕਿਹਾ ਠੀਕ ਹੈ ਬਾਈ, ਨਹੀਂ ਬੋਲ ਸਕਦੇ, ਤੁਹਾਡਾ thank you.
ਸੋ ਹੈ ਨਾ, ਹੁਣ ਬਾਈ ਤੁਹਾਨੂੰ ਗਾਣਾ ਸੁਣਾਏਗਾ। ਬਾਈ, ਗਾਣਾ ਸੁਣਾ ਦੋਗੇ?
ਸੁਣਾ ਦਾਂਗੇ ਵੀਰੇ।
ਜੀ।
ਹੂੰ ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਹੋ ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਹੋ ਸਾਡੇ ਮਿਹਨਤ ਵਾਲੇ ਘਰ ਨੂੰ ਤਾਰਾ ਬਹੁਤ ਮਿਲੇ, ਜਿਹੜੇ ਜ਼ਿੰਦਗੀ ਚਲਾਉਣੇ ਉਹ ਸਾਹ ਬਹੁਤ ਮਿਲੇ। ਮਾਂ ਨੇ ਰੱਖਿਆ ਜੋ ਨੇਮ ਕਦੇ ਕੀਤਾ ਨਹੀਂ ਉਹ ਚੇਂਜ, ਦੁਨੀਆ ਦੇ ਵਿੱਚੋਂ ਮੈਨੂੰ ਨਾਮ ਬਹੁਤ ਮਿਲੇ। ਹੋ ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਮੁਸ਼ਕਲਾਂ ਆਉਣ ਮੇਰੀ ਜ਼ਿੰਦਗੀ ਦੇ ਵਿੱਚ, ਪਰ ਕਦੇ ਕਮਜ਼ੋਰ ਮੇਰਾ ਮਾਈਂਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ। ਇੱਕ ਵਾਰੀ ਛੱਡਤਾ ਜੋ ਬੰਦਾ ਸੋਹਣੀਏ ਨਹੀਂ ਮੁੜ ਲਿਸਟਾਂ ਦੇ ਵਿੱਚ ਉਹ ਐਡ ਨਹੀਂ ਹੋਇਆ।
ਕਿਆ ਬਾਤ। ਇਹ ਕੀ ਸੋਚ ਕੇ ਲਿਖਿਆ ਸੀਗਾ ਵੀ ਲਿਸਟਾਂ 'ਚ ਐਡ ਨਹੀਂ ਹੋਇਆ ਬੰਦਾ, ਕਿਉਂ?
ਵੀਰੇ ਮੈਂ ਆਪਣੇ ਜਿਹੜੇ ਸਤਿਕਾਰਯੋਗ ਨੇ ਆਪਣੇ ਸਿੱਧੂ ਬਾਈ, ਉਹਨਾਂ ਦਾ ਇੰਟਰਵਿਊ ਸੁਣ ਰਿਹਾ ਸੀ ਵੀਰੇ।
ਹੂੰ। ਹੂੰ।
ਇੰਟਰਵਿਊ 'ਚ ਮੈਨੂੰ ਉਹਨਾਂ ਦੀਆਂ ਕਈ ਗੱਲਾਂ ਬਹੁਤ ਜ਼ਿਆਦਾ ਵਧੀਆ ਲੱਗੀਆਂ ਵੀਰੇ।
ਹੂੰ।
ਉਹਨਾਂ ਦਾ ਉਹਨਾਂ ਨੇ ਗੱਲ ਕਹੀ ਸੀ ਵੀ ਜਿਹੜਾ ਬੰਦਾ ਮੇਰੀ ਇੱਕ ਵਾਰੀ ਲਿਸਟ 'ਚੋਂ ਡਿਲੀਟ ਹੋ ਗਿਆ, ਵੀ ਉਹ ਚਾਹੇ ਮਰ ਜੇ ਮੈਂ ਤਾਂ ਵੀ ਨਹੀਂ ਉਹਦੇ ਲਵੇ ਜਾਂਦਾ ਹੈਗਾ।
ਹੂੰ।
ਮੈਨੂੰ ਉਹ ਗੱਲ ਉਹਨਾਂ ਦੀ ਵਧੀਆ ਲੱਗੀ ਵੀਰੇ। ਉਹ ਤੋਂ ਬਾਅਦ ਕੁਛ ਕੁ ਮੇਰੇ ਨਾਲ ਇਹੋ ਜਿਹੇ ਇੰਸੀਡੈਂਸ ਹੋ ਗਏ ਸੀਗੇ ਜਿਹਦੇ ਕਰਕੇ ਮੈਨੂੰ ਇਹ ਚੀਜ਼ ਲਿਖਣੀ ਪਈ।